ਤੇ ਸਾਲ ਦੇ ਵਿੱਚ ਕਿੰਨੇ ਟੋਟਲ ਮੇਲੇ ਲਾਤੇ ਬਈ?
ਉਣੰਜਾ ਕੁ ਮੇਲੇ ਵੀਰੇ ਹਜੇ ਹੋਏ ਆ, ਆਪਾਂ ਨੇ ਅੜਤਾਲੀ ਲਾਏ, ਤਰਤਾਲੀਆਂ ਚ ਜੇਤੂ ਆਪਾਂ ਵੀਰੇ।
ਠੀਕ ਹੈ, ਠੀਕ ਹੈ ਯਾਰ।
ਇਹਦਾ ਨਾਂ ਹੀ ਭੱਠੀ ਪਾੜ ਰੱਖਣਾ ਪੈਣਾ ਵੀਰੇ।
ਹਾਂ
ਹਾਂ, ਦਸ ਮੇਲੇ ਲਗਾਤਾਰ ਦਸੇ ਭੱਠੀਆਂ ਵੀਰੇ।
ਅੱਛਾ ਬਾਈ ਬਿੰਦਿਆ, ਜਦੋਂ ਅਸੀਂ ਦੇਖਣ ਲੱਗੇ ਹਾਂ ਤੁਹਾਨੂੰ ਜੀ, ਉਦੋਂ ਆਹ ਟਰੈਕਟਰ ਨੂੰ ਅਸੀਂ ਉਨਾਹਠ ਗਿਆਰਾਂ ਸਮਝਦੇ ਹੁੰਦੇ ਸੀ।
ਹਾਂਜੀ, ਇਹ ਪਝੱਤਰ ਗਿਆਰਾਂ ਜੀ।
ਹਾਂਜੀ, ਇਹ ਹੈ
ਵੀਰੇ ਕਿਰਪਾ ਬਾਬੇ ਦੀ, ਚਾਰ ਤਾਂ ਮੋਟਰਸਾਈਕਲ ਜਿੱਤ ਲਏ ਆਪਾਂ ਨੇ ਵੀਰੇ।
ਚਾਰ ਮੋਟਰ।
ਚਾਰ
ਹਾਂਜੀ ਵੀਰੇ, ਚਾਰ ਮੋਟਰਸਾਈਕਲ ਜਿੱਤ ਲਏ, ਪੰਜ ਹੋਏ ਆ ਵੀਰੇ, ਇੱਕ ਆਪਾਂ ਹਾਰੇ ਆ, ਚਾਰ ਜਿੱਤ ਲਏ ਵੀਰੇ, ਇੱਕ ਸਕੂਟਰੀ ਜਿੱਤ ਲਈ ਵੀਰੇ।
ਠੀਕ ਹੈ, ਪੰਜ ਹੀ ਹੋ ਗਏ।
ਹਾਂਜੀ, ਬਾਕੀ ਵੀਰੇ ਨਗਦੀ ਆ।
ਇਹ ਬਕਸਾ ਨਾਮ ਕਿਵੇਂ ਪਿਆ ਬਈ, ਇਹ ਵੀ ਦੱਸੋ ਯਾਰ।
ਬਕਸਾ ਜਿਵੇਂ ਮੇਲੇ ਤੇ ਵੀਰੇ ਨਿਸ਼ਾਨੀ ਪੁੱਛਦੇ ਤੇ ਵੀ ਕਿਹੜਾ ਟਰੈਕਟਰ ਹੈ ਨਾ, ਫਿਰ ਆਪਾਂ ਨੇ ਬਕਸਾ ਲੱਗਿਆ ਵਾ ਸੀਗਾ, ਆਪਾਂ ਨੇ ਬਕਸਾ ਲਿਖਾਤਾ, ਉਹਦੇ ਨਾਂ ਤੇ ਬਕਸਾ ਪੈ ਗਿਆ ਵੀਰੇ।
ਹਾਂਜੀ, ਠੀਕ ਹੈ, ਠੀਕ ਹੈ।
ਚਮ ਹੁਣ
ਹੁਣ ਸਪੈਸ਼ਲ ਇਹਨਾਂ ਲੈ ਜਾਣ ਵਾਸਤੇ ਟਰਾਲਾ ਬਣਾਇਆ ਵੀਰੇ ਛੇ ਲੱਖ ਦਾ ਆਪਾਂ ਨੇ।
ਅੱਛਾ
ਚੌਵੀ ਫੁੱਟ ਆ, ਹਜੇ ਚੜਾਏ ਨਹੀਂ, ਵਿੱਚ ਚੜਾਵਾਂਗੇ ਗੇਮ ਆ ਜਾਵੇ
ਹਾਂ ਵੀਰੇ, ਹਜੇ ਹੁਣੇ ਲੈ ਕੇ ਆਏ ਆ ਚੌਵੀ ਫੁੱਟ, ਹਜੇ ਪਹਿਲੇ ਦਿਨ ਚੜਾਉਣੇ ਆ, ਹੁਣ ਇਹ ਲਿਆਏ ਆਪਾਂ ਹਫਤਾ ਕੇ ਹੋਇਆ ਜੇ ਤਿਆਰ ਕਰਵਾ ਕੇ। ਹੁਣ ਪਿੱਛੇ ਜੇ ਮੋਹਾਲੀ ਮੇਲਾ ਟਰਾਲੀ ਖਿੱਚਦਾ ਪਹਿਲੇ ਨੰਬਰ ਪਰ ਚੱਲ ਕੇ ਅੜਤਾਲੀ ਟਰੈਕਟਰਾਂ ਦੇਖ ਲਾ, ਟਾਈਮ ਨਹੀਂ ਟੁੱਟਿਆ, ਪਹਿਲੇ ਤੇ ਚੱਲ ਕੇ ਪਹਿਲਾ ਨੰਬਰ ਬਣਿਆ ਆਪਣਾ।
ਇਹ ਹਨਾ।
ਅੱਛਾ।
ਹਾਂ ਜਾਣੀ ਕਿ ਹੁਣ ਤੱਕ ਆਪਾਂ ਜਿੰਨੇ ਮੇਲੇ ਲਾਏ ਆ, ਆਪਾਂ ਜਾ ਕੇ ਜੇ ਆਪਣਾ ਪਹਿਲੇ ਨੰਬਰ ਪੈ ਗਿਆ ਤਾਂ ਆਪਾਂ ਵਜਨ ਵਧਵਾਉਂਦੇ ਆ ਜਾ ਕੇ ਵੀ ਹੋਰ ਪਾਓ ਦੋ ਟਾਪਾ ਅਗਲਾ ਜੇ ਵੀ।
ਜੀ। ਸਾਨੂੰ ਕਈ ਬੰਦੇ ਕਹਿ ਦਿੰਦੇ ਆ, ਦੇਖੋ ਜੀ ਤੁਹਾਡੇ ਟਰੈਕਟਰ ਦੀ ਰੇਸ ਘਟਾਉਂਦਾ। ਅਸੀਂ ਕਿਹਾ ਜਿੱਕਣ ਮਰਜ਼ੀ ਚਲਾਵੇ, ਅਸੀਂ ਚਲਾਉਣਾ ਹੀ ਤੇ ਆ ਹੈਂ।
ਹਾਂਜੀ, ਸਵਾਗਤ ਕਰਦੇ ਹਾਂ ਨਵੀਂ ਵੀਡੀਓ ਦੇ ਵਿੱਚ ਮਿੱਤਰੋ। ਤਾਂ ਅੱਜ ਐਸੇ ਗਰੁੱਪ ਨੂੰ ਮਿਲਾਉਣ ਲੱਗੇ ਹਾਂ ਜਿਹੜੇ ਬਾਈ ਹੋਰੀ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਅਸੀਂ ਵੇਖਦੇ ਆਉਣੇ ਆ ਇਹਨਾਂ ਨੂੰ। ਬਹੁਤ ਹਿੰਮਤ ਨਾਲ ਬਾਈ ਹੋਰਾਂ ਨੇ ਜ਼ੋਰ ਲਾਇਆ ਟਰੈਕਟਰਾਂ ਤੇ, ਅੱਜ ਬਾਬੇ ਦੀ ਕਿਰਪਾ ਨਾਲ ਫੁੱਲ ਨਾਮ ਚੱਕਦੇ ਇਹਨਾਂ ਦੇ ਟਰੈਕਟਰ। ਜਿਹੜੇ ਮੇਲੇ ਤੇ ਜਾਂਦੇ ਆ ਉੱਥੇ ਚਮਕੌਰ ਸਾਹਿਬ ਚਮਕੌਰ ਸਾਹਿਬ ਹੁੰਦੀ ਹੈ। ਤੇ ਬਾਕੀ ਬਾਈ ਹੋਰਾਂ ਨੂੰ ਤੁਹਾਨੂੰ ਮਿਲਾਉਣੇ ਆ, ਇਹ ਸਾਰੇ ਭਰਾ ਜੀ। ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਤੇ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆਪਣਾ ਬਾਈ ਨਾਮ ਤੇ ਪਿੰਡ ਦੱਸੀਏ ਜੀ।
ਪਿੰਡ ਕਤਲੌਰਾ ਵੀਰੇ, ਨੌ ਬਿੰਦਾ ਹੀ ਜਾਣਦੇ ਆ ਜ਼ਿਆਦਾ ਤਾਂ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹ ਭਰਾ ਸਾਰੇ ਬਈ ਨਾਲ ਹੁੰਦੇ ਜੀ ਗਰੁੱਪ 'ਚ?
ਗਰੁੱਪ ਨਾਲੇ ਹੁੰਦਾ ਵੀਰੇ ਸਾਰਾ, ਹਜੇ ਅੱਧੇ ਬੰਦੇ ਆਏ ਨਹੀਂ, ਅੱਧੇ ਛੁੱਟੀ ਤੇ ਆਏ ਹਜੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਈ ਆਪਣੀ ਸ਼ੁਰੂਆਤ ਕਿੱਥੋਂ ਕਰੀ ਸੀ, ਕਿਹੜੇ ਟਰੈਕਟਰ ਤੋਂ ਕਰੀ ਸੀ ਬਾਈ?
ਸ਼ੁਰੂਆਤ ਵੀਰੇ ਆਪਾਂ ਨੇ ਅਰਜਨ ਤੋਂ ਕਰੀ ਸੀਗੀ ਪਹਿਲਾਂ, ਅਰਜਨ ਤੋਂ ਬਾਅਦ ਪਝੱਤਰ ਕਰ ਲਿਆਂਦਾ ਪੈਂਦਾ, ਤਵੀਆਂ ਹੀ ਚਲਾਏ ਸੀਗੇ ਜਦ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਈ ਬਿੰਦਿਆ, ਜਦੋਂ ਅਸੀਂ ਦੇਖਣ ਲੱਗੇ ਹਾਂ ਤੁਹਾਨੂੰ ਜੀ, ਉਦੋਂ ਆਹ ਟਰੈਕਟਰ ਨੂੰ ਅਸੀਂ ਉਨਾਹਠ ਗਿਆਰਾਂ ਸਮਝਦੇ ਹੁੰਦੇ ਸੀ।
ਹਾਂਜੀ, ਇਹ ਪਝੱਤਰ ਗਿਆਰਾਂ ਜੀ।
ਹਾਂਜੀ, ਇਹ ਹੈ ਪਝੱਤਰ ਗਿਆਰਾਂ। ਇਹੀ ਗੱਲ ਆਪਾਂ ਦੋ ਹਜ਼ਾਰ ਬਾਈ 'ਚ ਵੀਡੀਓ ਕਰੀ ਸੀ ਤੁਹਾਡੀ, ਉਦੋਂ ਉਦੋਂ ਪਤਾ ਲੱਗਿਆ ਸੀ ਸਾਨੂੰ ਵੀ ਇਹ ਪਝੱਤਰ ਗਿਆਰਾਂ ਹੈ, ਹਨਾ।
ਹਾਂਜੀ, ਬਾਈ ਚ ਕਰੀ ਸੀਗੀ। ਹਾਂਜੀ,
ਤੇ ਇਹ ਬਈ ਹੁਣ ਮੰਨ ਲਓ ਪਝੱਤਰ ਗਿਆਰਾਂ ਦਾ ਇਹ ਇਕੱਲਾ ਇੰਜਨ ਇੰਜਣ ਰਹਿ ਗਿਆ।
ਹੁਣ ਇੰਜਣ ਪਝੱਤਰ ਗਿਆਰਾਂ ਦਾ, ਮਗਰ ਆਪਾਂ ਨੇ ਸੋਨਾਲੀਕਾ ਲਾਤਾ ਸੀਗਾ।
ਠੀਕ ਹੈ,
ਜਾਣੀ ਕਿ ਇਹਦੇ ਗੇਅਰ ਦੀ ਪ੍ਰੋਬਲਮ ਵਾਲੀ ਸੀਗੀ, ਗੇਅਰ ਨਹੀਂ ਚੱਲਿਆ ਵੀਰੇ, ਇਹਦਾ ਸਮਾਨ ਵੀ ਮਿਲਣ ਤੇ ਹਟ ਗਿਆ ਸੀਗਾ ਹੁਣ ਤਾਂ।
ਅੱਛਾ, ਠੀਕ ਹੈ ਬਈ।
ਹਾਂਜੀ,
ਇਹ ਹੁਣ ਬਈ ਇਹਦੀ ਜਿਵੇਂ ਮੰਨ ਲਓ ਟਾਇਰ ਟੂਰ ਹੈ ਨਹੀਂ, ਹੁਣ ਇਹ ਕਾਹਤੋਂ ਖੜਾ ਬਈ ਇਹ?
ਤਵੀਆਂ ਦੀ ਗੇਮ ਬੰਦ ਹੋ ਗਈ ਸੀਗੀ ਵੀਰੇ, ਜਿੱਦਾਂ ਖੜਾ ਹੀ ਸੀਗਾ, ਫਿਰ ਟਾਇਰ ਟੂਰ ਦੂਏ ਨੂੰ ਲਾ ਲਏ ਸੀਗੇ ਬਕਸੇ ਨੂੰ।
ਠੀਕ ਹੈ, ਠੀਕ ਹੈ। ਉਹ ਤਵੀਆਂ ਦੀ ਗੇਮ ਬੰਦ ਹੋਣ ਦਾ ਕੋਈ ਕਾਰਨ ਬਈ ਯਾਰ ਕੋਈ?
ਹਾਂਜੀ, ਕਾਰਨ ਵੀਰੇ ਬਸ ਵੈਸੇ ਹੀ ਗੇਮ ਬੰਦ ਹੋ ਗਈ ਸੀ, ਥੋੜਾ ਜਿਹਾ ਬੀਲ ਬੂਲ ਦਾ ਰੌਲਾ ਸੀਗਾ, ਹੁਣ ਉਹ ਗੇਮ ਚੱਲ ਪਵੇ ਸ਼ਾਇਦ ਵੀਰੇ।
ਅੱਛਾ, ਠੀਕ ਹੈ।
ਹਾਂਜੀ,
ਇਹ ਚ ਵੀਲ ਕਿਵੇਂ ਬਈ, ਵੀਲ ਮਾੜਾ ਜਿਹਾ ਸਮਝਾਈਏ ਆਪਾਂ ਬੰਦਿਆਂ ਨੂੰ।
ਬੀਲ ਬੀਲ ਦਾ ਜੋੜ ਦਾ ਤਾਂ ਵੀਰੇ ਆ, ਜਿਵੇਂ ਆ ਜੋੜ ਪਾਇਆ ਆਪਾਂ ਨੇ ਬਈ ਇਹ ਸਿੱਧਾ ਜੁੜਿਆ ਵਾ ਹੋਵੇ।
ਠੀਕ ਹੈ, ਅੱਛਾ ਜੀ,
ਹੁਣ ਆਪਾਂ ਨੇ ਵੀਲ, ਹੁਣ ਵੀਲ ਜੋੜਤਾ, ਹੁਣ ਕਰਾਂਗੇ ਵੀਰੇ ਇਹਨੂੰ ਸਟਾਰਟ।
ਠੀਕ ਹੈ, ਰੀਨਲ ਫਿਟਿੰਗ ਹੋਵੇ। ਠੀਕ ਹੈ, ਇਹ ਜਗਾੜੂਆਂ 'ਚ ਪਹਿਲਾਂ ਵੀ ਜਗਾੜੂਆਂ 'ਚ ਹੀ ਚੱਲਦਾ ਸੀ?
ਹਾਂਜੀ। ਪਹਿਲਾਂ ਜਗਾੜੂਆਂ ਚੱਲਦਾ ਵੀ ਗੇਮ ਟਰੈਕਟਰ ਇੰਜਣ ਦੀ ਸੀ, ਵੀ ਟਰੈਕਟਰ ਦਾ ਇੰਜਣ ਹੋਵੇ, ਵੀ ਗੱਭੇ ਜੋੜ ਨਾ ਹੋਵੇ ਕੋਈ ਵੀ, ਜਿਵੇਂ ਹੁਣ ਆਪਾਂ ਨੇ ਜੋੜ ਪਾਤਾ ਇਹ 'ਚ।
ਠੀਕ ਹੈ, ਜੋੜ ਨਾ ਹੋਵੇ, ਕੋਈ ਪਲੇਟ ਪਾ ਕੇ ਜਾਂ ਹਨਾ ਹੌਜਿੰਗ ਨਾਲ ਨਾ ਜੋੜਿਆ ਹੋਵੇ ਰੀਨ।
ਹਾਂਜੀ ਹਾਂਜੀ, ਹੌਜਿੰਗ ਨਾ ਹੋਵੇ। ਹਾਂਜੀ, ਉਹ ਸੀਗਾ ਵੀਰੇ।
ਠੀਕ ਹੈ ਜੀ, ਠੀਕ ਹੈ। ਹੁਣ ਇਹ ਕਿੰਨੇ ਟਾਈਮ ਤੋਂ ਫਿਰ ਬਈ ਇਹਦੇ ਮੇਲੇ ਕਿਰਾ ਰੁਕੇ ਹੋਏ ਆ?
ਇਹ ਹੋ ਗਿਆ ਵੀਰੇ ਸਾਲ ਖੰਡ ਹੋ ਚੱਲਿਆ।
ਠੀਕ ਹੈ, ਠੀਕ ਹੈ।
ਹਾਂਜੀ, ਖੜਾ ਹੀ ਸੀਗਾ। ਹਾਂਜੀ।
ਤੇ ਇਹਨੇ ਇਹਨੇ ਬਈ ਕਿੰਨੇ ਕੁ ਮੇਲੇ ਜਿੱਤੇ ਸੀ, ਕੋਈ ਆਈਡੀਆ ਬਈ?
ਆਈਡੀਆ ਵੀਰੇ ਇਹਨੇ ਲਾਏ ਵੇ ਆ ਪੱਚੀ ਕੁ ਨੰਬਰ ਤਾਂ ਹੈਗੇ ਇਹਦੇ, ਜਾਣੀ ਕਿ ਪਹਿਲੇ ਦੂਏ ਵੀ ਹੈਗੇ ਆ ਵਿੱਚ, ਜਾਣੀ ਕਿ ਨੰਬਰ ਤਾਂ ਪਈ ਹੋ ਜਾਂਦਾ ਤਾ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਜਦ ਤੋਂ ਵੀਲ ਵਾਲੀ ਗੇਮ ਸ਼ੁਰੂ ਹੋ ਗਈ, ਉਹਦੇ ਬਾਅਦ ਵੀਰੇ ਨੰਬਰ ਨਹੀਂ ਪਿਆ, ਐਵੇਂ ਕਹਿ ਦਈਏ ਆਪਾਂ ਵੀ, ਕਿਉਂਕਿ ਪਾਵਰ 'ਚ ਅਗਲੇ ਨੇ ਇੰਜਣ ਜੋੜ ਲਏ, ਹੁਣ ਆਪਾਂ ਨੇ ਵੀ ਜੋੜਤਾ, ਦੇਖਦੇ ਹਾਂ ਕਿਆ ਬਣਦਾ।
ਇਹ ਬਈ ਠੀਕ ਹੈ, ਆਹ ਸਹੀ ਹੈ। ਠੀਕ ਹੈ, ਠੀਕ ਹੈ।
ਹਾਂਜੀ
ਤੇ ਮਿੱਤਰੋ ਅੱਜ ਇਹ ਗੱਲਾਂ ਹੋਣੀਆਂ ਸੋਨਾਲੀਕਾ ਬਾਰੇ ਵੀ, ਜੇ ਕੋਈ ਮੇਰੇ ਵਰਗਾ ਬੰਦਾ ਜਾਂ ਕੋਈ ਵੀ ਵੀਰ ਆਪਣਾ ਟਰੈਕਟਰ ਚਲਾ ਕੇ ਜਾਂ ਗਿਆਰਾਂ ਫੁੱਟੀ ਖਿਚਾ ਕੇ ਮੇਰੇ ਵਰਗਾ ਕਹਿੰਦਾ ਸੋਨਾਲੀਕਾ ਮਾੜਾ ਜਾਂ ਚੰਗਾ ਹਨਾ, ਤਾਂ ਉਹ ਬਾਈ ਹੋਰਾਂ ਨੂੰ ਹੱਕ ਹੈਗਾ ਅੱਜ ਇਹਨਾਂ ਨੂੰ ਦੱਸਣ ਦਾ ਵੀ ਸੋਨਾਲੀਕਾ ਕੀ ਚੀਜ਼ ਹੈ, ਕਿਹੜੇ ਟਰੈਕਟਰ ਦਾ ਗੇਅਰ ਕਿਵੇਂ ਚੱਲਦਾ, ਕਿਉਂਕਿ ਆ ਸਾਰੇ ਭਰਾਵਾਂ ਦਾ ਤਜਰਬਾ ਇਹਨਾਂ ਨੇ ਵੀ ਮੇਰਾ ਖਿਆਲ ਵੀ ਸੌ ਸੌ ਹਾਰਸ ਪਾਵਰ ਕਰੇ ਪਏ ਆ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ। ਹਾਂਜੀ ਹਾਂਜੀ
ਤੇ ਗੇਅਰ ਗੂਰ ਕਿਵੇਂ ਬਈ ਇਹਦਾ ਹੁਣ ਜਦੋਂ ਤੁਸੀਂ ਪਝੱਤਰ ਗਿਆਰਾਂ ਦਾ ਇਹ ਤੇ ਗੇਅਰ ਲਾਦਾ ਹਨਾ, ਤੇ ਇਹਦੀ ਵੀ ਹਾਰਸ ਪਾਵਰ ਤਾਂ ਇਹ ਵੀ ਬਹੁਤ ਮਾਰਦਾ ਹੋਣਾ ਬਈ।
ਹਾਂਜੀ। ਇਹ ਵੀਰੇ ਇੱਕ ਸੌ ਵੀਹ ਐਚ ਪੀ ਕੱਢੀ ਜਾਂਦਾ ਸੀਗਾ।
ਤੇ ਇੱਕ ਸੌ ਵੀਹ ਐਚ ਪੀ ਤੇ ਗੇਅਰ ਗੂਰ ਸੋਨਾਲੀਕਾ ਦਾ।
ਗੇਅਰ ਹੁਣ ਪਹਿਲਾਂ ਨੁਕਸਾਨ ਬਾਹਲਾ ਕਰਿਆ, ਹੁਣ ਕਰਤਾ ਸੋਧ ਵੀਰੇ, ਵਧੀਆ ਚੱਲਦਾ ਹੁਣ, ਗੇਅਰ ਨੁਕਸਾਨ ਨਹੀਂ ਕਰਦਾ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ।
ਇਹ ਸੱਠ ਦਾ ਹੀ ਲਾਇਆ ਸੀ ਬਈ?
ਇਹ ਸੱਠ ਦਾ ਜੀ, ਸੋਨਾਲੀਕਾ ਸੱਠ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹਾਂਜੀ। ਇੱਕ ਇਹਦੀ ਸਮਾਨ ਦੀ ਦਿੱਕਤ ਨਹੀਂ, ਮਿਲੀ ਜਾਂਦਾ ਵੀਰੇ ਆ, ਦੂਆ ਸਮਾਨ ਵੀ ਨਹੀਂ ਸੀ ਮਿਲ ਰਿਹਾ ਇਹਦਾ।
ਠੀਕ ਹੈ ਵੀਰੇ, ਠੀਕ ਹੈ। ਹਾਂ ਦੇਖੋ ਬਈ ਮਿੱਤਰੋ, ਹੁਣ ਟਾਇਰ ਟੂਰ ਲਾ ਕੇ ਉਹਦੇ ਪਾਏ ਹੋਏ ਆ ਗੇਰਾਂ ਬਾਈ ਹੋਰਾਂ ਨੇ। ਆ ਵੇਟ ਬਾਬੇ ਇਹਦੇ ਤੇ ਇਦਾਂ ਹੀ ਲੱਗੇ ਲੱਦ।
ਇਹ ਤਾਂ ਲੱਗਿਆ ਬਈ ਵੀਰੇ, ਸਾਲ ਹੋ ਗਿਆ ਖੜੇ ਨੂੰ।
ਅੱਛਾ, ਇਹਦੀ ਲੋੜ ਹੀ ਨਹੀਂ ਪਈ ਉਹਨਾਂ ਵਾਸਤੇ ਵੇਟ ਵੂਟ ਦੀ?
ਨਹੀਂ, ਉਹਨਾਂ ਦਾ ਗੇਮ 'ਚ ਉਹਦਾ ਵੇਟ ਨਹੀਂ ਪਿੱਛੇ ਹੈਗਾ ਵੀ, ਅੱਗੇ ਵੇਟ ਜਿੰਨਾ ਮਰਜ਼ੀ ਲਾ ਲਓ।
ਠੀਕ ਹੈ, ਅੱਗੇ ਹੀ ਪਾਉਣਾ। ਠੀਕ ਹੈ ਬਈ, ਠੀਕ ਹੈ। ਤਾਂ ਇਹ ਮਿੱਤਰੋ ਨਾਮ ਦੇਣ ਵਾਲਾ ਜਿਹੜਾ ਪਹਿਲਾ ਪਹਿਲਾ ਟਰੈਕਟਰ ਹੈ ਨਾ। ਤੇ ਉਹ ਅਰਜਨ ਕਿੰਨਾ ਟਾਈਮ ਚਲਾਇਆ ਸੀ ਬਈ ਤੁਸੀਂ?
ਉਹਦਾ ਪੰਜ ਛੇ ਖੇਡਾਂ ਹੀ ਚਲਾਇਆ ਵੀਰੇ ਉਹ ਟਰੈਕਟਰ, ਫਿਰ ਪਾਵਰ ਛੋਟੀ ਆ ਹਨਾ, ਫਿਰ ਆਪਾਂ ਨੇ ਇਹੀ ਲਿਆਂਦਾ ਸੀਗਾ ਪਝੱਤਰ ਗਿਆਰਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਈ। ਚਲੋ ਬਈ ਉਸ ਤੋਂ ਬਾਅਦ ਫਿਰ ਜਿਹੜਾ ਟਰੈਕਟਰ ਇਹ ਤੋਂ ਬਾਅਦ ਹੁਣ ਜਿਹੜਾ ਟਰਾਲੀ ਮੁਕਾਬਲੇ ਚੱਲੇ, ਇਹ ਪਹਿਲਾਂ ਕਿੱਥੇ ਲਾਇਆ ਸੀ ਬਈ ਤੁਸੀਂ?
ਹਾਂਜੀ। ਕਿਹੜਾ ਇਹ ਮੇਲਾ?
ਟਰਾਲੀ ਟਰਾਲੀ ਵਾਲਾ ਬਈ।
ਟਰਾਲੀ ਵਾਲਾ ਘਨੌਲੀ ਕੋਲ ਸੀਗਾ ਵੀਰੇ ਪਿੰਡ, ਪਹਿਲਾ ਮੇਲਾ ਉੱਥੇ ਲਾਇਆ ਸੀਗਾ ਆਪਾਂ ਨੇ।
ਠੀਕ ਹੈ, ਠੀਕ ਹੈ,
ਹੈਂ,
ਹਿਮਾਚਲ
ਹਿਮਾਚਲ 'ਚ।
ਹਿਮਾਚਲ 'ਚ ਸੀਗਾ। ਹਾਂਜੀ।
ਠੀਕ ਹੈ ਬਈ। ਮੰਨ ਲਓ ਸਾਲ ਕੀ ਹੋਇਆ ਲਾਉਂਦਿਆਂ ਨੂੰ?
ਸੈਣੀ ਮਾਜਰਾ ਵੀਰੇ।
ਸਾਲ ਸਾਲ ਕਿਤੇ ਉਹ ਗੇਮ ਚੱਲੀ ਆ ਵੀਰੇ ਟਰਾਲੀ ਵਾਲੀ, ਜਦੋਂ ਇਹ ਬੰਦ ਹੋ ਗਈ ਉਹ ਸ਼ੁਰੂ ਹੋ ਗਈ ਬਸ ਵੀਰੇ।
ਹਾਂ, ਹਜੇ ਸਾਲ ਹੋਇਆ ਵੀ ਨਹੀਂ ਮੇਰਾ ਖਿਆਲ। ਹਾਂ ਠੀਕ ਹੈ।
ਹਾਂਜੀ।
ਤੇ ਸਾਲ ਦੇ ਵਿੱਚ ਕਿੰਨੇ ਟੋਟਲ ਮੇਲੇ ਲਾਤੇ ਬਈ?
ਉਣੰਜਾ ਕੁ ਮੇਲੇ ਵੀਰੇ ਹਜੇ ਹੋਏ ਆ, ਆਪਾਂ ਨੇ ਅੜਤਾਲੀ ਲਾਏ, ਤਰਤਾਲੀਆਂ ਚ ਜੇਤੂ ਆਪਾਂ ਵੀਰੇ।
ਠੀਕ ਹੈ, ਠੀਕ ਹੈ ਯਾਰ, ਕੱਲਾ ਕੱਲਾ ਵੀ ਊਂ ਵੀ ਉਂਗਲਾਂ ਤੇ ਯਾਦ ਹੈ।
ਹਾਂ
ਹਾਂ, ਜ਼ਿਆਦੇ ਆ ਵੀਰੇ, ਬਸ
ਜ਼ਿਆਦੇ ਆ ਵੀਰੇ।
ਠੀਕ ਹੈ, ਠੀਕ ਹੈ।
ਸਾਰਿਆਂ 'ਚ ਨੰਬਰ ਹੀ ਯਾਰ। ਹਾਂਜੀ।
ਹੁਣ ਤਾਂ ਫਿਰ ਬਈ ਕੋਈ ਦੂਰ ਨੇੜੇ ਦਾ ਨਹੀਂ ਲੱਗਦਾ ਹੋਣਾ ਹੈ,
ਨਾ ਨਾ ਵੀਰੇ, ਜਿੱਥੇ ਮਰਜ਼ੀ ਹੋਵੇ ਪਹੁੰਚਾਂਗੇ, ਕੋਈ ਦਿੱਕਤ ਨਹੀਂ।
ਚਾਅ ਚੜ੍ਹਦਾ ਹੈ ਬਈ ਜੇ ਮੇਲਾ ਆਉਂਦਾ।
ਚਾਅ ਚੜ ਜਾਂਦਾ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ ਬਈ।
ਤੇ ਇਹ ਨਾਲ ਬਾਈ ਜੀ ਹੋਰਾਂ ਦਾ ਵੀ ਟਰੈਕਟਰ ਚੱਲਦਾ ਜੀ?
ਹਾਂਜੀ, ਇਹਨਾਂ ਦਾ ਟਰੈਕਟਰ ਚੱਲਦਾ ਜੀ, ਆਪਣੇ ਨਾਂ ਤੇ ਚੱਲ ਰਿਹਾ ਚਮਕੌਰ ਸਾਹਿਬ ਤੇ, ਸੱਲੋ ਮਾਜਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਉਹ ਉਦੋਂ ਬਾਅਦ ਬਈ ਪਹਿਲਾਂ ਜਦੋਂ ਇਹਦੇ ਤੋਂ ਬਾਅਦ ਤੁਸੀਂ ਉਹ ਚਲਾਇਆ ਸੀਗਾ ਜੀ ਬਕਸਾ, ਇਹ ਬਕਸਾ ਨਾਮ ਕਿਵੇਂ ਪਿਆ ਬਈ, ਇਹ ਵੀ ਦੱਸੋ ਯਾਰ।
ਪਹਿਲਾਂ ਉਹੀ ਚਲਾਇਆ ਵੀਰੇ ਬਕਸਾ। ਜਿਵੇਂ ਮੇਲੇ ਤੇ ਵੀਰੇ ਨਿਸ਼ਾਨੀ ਪੁੱਛਦੇ ਤੇ ਵੀ ਕਿਹੜਾ ਟਰੈਕਟਰ ਹੈ ਨਾ, ਫਿਰ ਆਪਾਂ ਨੇ ਬਕਸਾ ਲੱਗਿਆ ਵਾ ਸੀਗਾ, ਆਪਾਂ ਨੇ ਬਕਸਾ ਲਿਖਾਤਾ, ਉਹ ਨਾਂ ਤੇ ਬਕਸਾ ਪੈ ਗਿਆ ਵੀਰੇ, ਚਮਕੌਰ ਸਾਹਿਬ ਬਕਸਾ ਉਨਾਹਠ ਗਿਆਰਾਂ।
ਹਾਂਜੀ। ਠੀਕ ਹੈ, ਠੀਕ ਹੈ। ਬੜਾ ਨਾਂ ਨਿਕਲਿਆ ਹਨਾ।
ਹਾਂਜੀ
ਹੁਣ ਤਾਂ ਬਈ ਆਹ ਇੱਕ ਤੁਹਾਡੇ ਜਿਵੇਂ ਚਲੋ ਕਵਰ ਲੱਗੇ ਹੁੰਦੇ, ਇਹ ਬਈ ਟਰੈਕਟਰ ਦੇ ਉੱਪਰ ਜਗਾੜ ਲੱਗਿਆ ਹੋਣ ਕਰਕੇ ਵੀ ਤੁਹਾਨੂੰ ਆਹ ਲਾਉਣਾ ਪੈਂਦਾ ਜਿਵੇਂ ਚੌਰਸ ਜਿਹਾ ਇਹ ਹੁੰਦਾ ਜੀ ਆਪਣਾ ਕਵਰ ਟਾਪਾ, ਤੇ ਇਹ ਹੁਣ ਬਈ ਸਾਰੇ ਹੀ ਲਾਉਣ ਲੱਗ ਗਏ ਨਾ ਵੇਖ ਕੇ, ਕਾਪੀ ਹੋਣ ਲੱਗ ਗਈ।
ਹਾਂਜੀ, ਟੱਪ ਕਵਰ ਲੱਗੀਆਂ ਵੀਰੇ। ਹਾਂਜੀ, ਇਹ ਸਾਰੇ ਲੱਗ ਗਏ ਵੀਰੇ, ਕਾਪੀ ਹੋਣ ਲੱਗ ਗਈ ਪਹਿਲਾਂ।
ਕਾਪੀ ਵੀਰੇ ਕਈ ਕਹਿੰਦੇ ਆ ਵਿੱਚ ਸਿਲੰਡਰ ਰੱਖੇ ਆ ਗੈਸ ਦੇ।
ਅੱਛਾ, ਠੀਕ ਹੈ।
ਉਹ ਜਾਣੀ ਕਿ ਐਂ ਵੀਰੇ ਮਾੜੀ ਜਿਹੀ ਟਰੈਕਟਰ ਦੀ ਟੌਰ ਜੀ ਬਣ ਜਾਂਦੀ ਹੈ ਨਾ, ਨਾਲੇ ਇੱਕ ਤਾਂ
ਹਾਂਜੀ ਹਾਂ, ਨਾਲੇ
ਨੁਕਸਾਨ ਤੇ ਵੀਰੇ ਕਈ ਵਾਰ ਖੁੱਲ ਕੇ ਵੱਜਦਾ ਕੁਛ,
ਨੁਕਸਾਨ ਤੇ
ਕਈ ਵਾਰ ਮੂੰਹ ਬਾਹ ਵੱਜਦਾ ਹੈ।
ਵਿੱਚੇ ਰਹਿ ਜਾਂਦਾ।
ਟਰਬੋ ਟਰਬੋ ਖੁੱਲ
ਬਿਲਕੁਲ ਬਿਲਕੁਲ।
ਹਾਂ, ਫਿਰ ਮੂੰਹ ਬਾਹ ਤੇਲ
ਜਵੇ ਹਨਾ।
ਕੋਈ ਪੱਖੀ ਟਰਬੋ ਦੀ ਕੁਛ।
ਤੂਲ ਮੂੰਹ ਪਰ ਪੈਣੇ ਤੇ ਇਹਦਾ।
ਹਾਂ, ਬਾਕੀ ਬਈ ਜਦੋਂ ਇਹ ਕੋਲ ਦੀ ਲੰਘਦਾ ਹਨਾ ਟਰੈਕ ਤੇ, ਉਦੋਂ ਹੁਣ ਦੇਖਣ ਵਾਲਿਆਂ ਦੇ ਹੀ ਕੋਈ ਲੈ ਕੇ ਵੱਜੇ ਹਨਾ, ਤਾਂ
ਹਾਂਜੀ ਹਾਂਜੀ, ਤਾਂ
ਹਾਂਜੀ ਹਾਂਜੀ,
ਕਰਕੇ ਸੇਫਟੀ ਨੂੰ।
ਕਰਕੇ ਉਹ ਲਾਇਆ ਵਾ
ਸੇਫਟੀ ਦਾ ਸੇਫਟੀ ਵਾ ਵੀਰੇ।
ਠੀਕ ਹੈ, ਚਲੋ।
ਪੱਟੀ ਟੁੱਟ ਜਾਂਦੀ ਹੈ ਕਈ ਵਾਰੀ, ਪਤਾ ਹੀ ਨਹੀਂ ਹੁੰਦਾ।
ਹਾਂਜੀ ਹਾਂ, ਸਹੀ ਹੈ, ਸਹੀ ਹੈ।
ਹਾਂ,
ਇਹ ਬਾਈ ਜੀ ਫਿਰ ਹੁਣ ਮੰਨ ਲਓ ਚਾਰ ਸਿਲੰਡਰ ਦੇ ਵਿੱਚ ਚੱਲਦੇ ਆ, ਤੇ ਇਹ ਕਿੱਥੋਂ ਕੁ ਤਾਈਂ ਕੋਈ ਕੱਢ ਦਿੰਦੇ ਹੋਣੇ ਜੀ ਹਾਰਸ ਪਾਵਰ ਜੀ?
ਹਾਂਜੀ, ਹੁਣ ਐਚ ਪੀ ਦਾ ਵੀਰੇ ਆਏ ਆ ਜਗਾੜਬਾਜੀ ਪਰ ਹਨਾ, ਹੈ ਤਾਂ ਗੇਮ ਚੱਲਦੀ ਆ ਸੱਠ ਐਚ ਪੀ ਦੀ, ਜਗਾੜ ਤਾਂ ਸਾਰਿਆਂ ਨੇ ਕਰੇ ਵੇ ਆ।
ਅੱਛਾ ਜੀ, ਠੀਕ ਹੈ। ਉਹ ਤਾਂ ਹਾਂ ਸਾਰਿਆਂ ਨੇ ਕਰੇ ਤਾਂ ਫੇਰ ਹੀ ਵੀ ਗੱਲ ਬਣਨੀ ਹੈ ਨਾ।
ਹਾਂ, ਜਾਣੀ ਕਿ ਅੱਸੀ ਉੱਸੀ ਕੁ ਤਾਂ ਲਾਈ ਹੋ ਜਾਂਦੇ ਆ ਵੀਰੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਬਈ ਜਿੰਨੇ ਹੁਣ ਟਰੈਕਟਰ ਇਹ ਸਾਰੇ ਨਾਮਾਂ 'ਚ ਹੀ ਆਉਂਦੇ ਤਕਰੀਬਨ?
ਇਹ ਨਾਮਾਂ 'ਚ ਆ ਵੀਰੇ ਸਾਰੇ।
ਠੀਕ ਹੈ ਜੀ।
ਹਾਂਜੀ,
ਇਹ ਇਹ ਊਂ ਸੱਠ ਵਾਲਾ ਬਈ ਹੈ ਕਿ ਪੰਜਾਹ ਵਾਲੇ ਆ ਜੀ?
ਇਹ ਸੱਠ ਆ ਵੀਰੇ, ਸੋਨਾਲੀਕਾ ਸੱਠ ਆ ਇਹ।
ਠੀਕ ਹੈ, ਠੀਕ ਹੈ ਜੀ। ਇਹ ਸੱਠ ਤੇ ਪੰਜਾਹ ਦੇ ਵਿੱਚ ਬਈ ਕਿੰਨਾ ਕੁ ਅੰਤਰ ਹੁੰਦਾ ਤੁਹਾਡੇ ਹਿਸਾਬ ਨਾਲ ਜੀ, ਵੀ ਜਿਵੇਂ?
ਅੰਤਰ ਵੀਰੇ ਪਿਸਟਨ ਸਟੋਕ ਸਾਰਾ ਕੁਝ ਸੇਮ ਹੀ ਆ, ਬਸ ਇਹਦੀ ਹਾਂਡੀ ਹੁੰਡੀ ਦਾ ਫਰਕ ਆ ਹਨਾ।
ਅੱਛਾ, ਠੀਕ ਹੈ, ਠੀਕ ਹੈ ਜੀ,
ਹਾਂਜੀ, ਜਿਵੇਂ ਹੈ ਇੱਕ ਸੌ ਅਠਾਰਾਂ ਹੀ ਆ, ਇਹ ਸੌ ਇੱਕ ਸੌ ਪੰਜ 'ਚ ਵੀ ਆ ਜਾਂਦਾ, ਇਹ ਸੌ 'ਚ ਆ ਜਾਂਦਾ ਪੰਜਾਹ, ਇਹ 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 ਪੰਜਾਹ, ਸੱਤ ਸੌ ਪੰਜਾਹ।
ਠੀਕ ਹੈ, ਠੀਕ ਹੈ ਵੀ ਇਹ ਪੰਜਾਹ ਵਾਲਾ। ਤੇ ਉੱਥੇ ਕੋਈ ਤੁਹਾਨੂੰ ਫਰਕ ਨਹੀਂ ਲੱਗਦਾ ਵੀ ਮੰਨ ਲਓ ਇਹ ਪੰਜਾਹ ਵਾਲਾ ਜ਼ੋਰ ਵੱਧ ਮਾਰ, ਜਦੋਂ ਸਾਰਾ ਕੁਛ ਹੱਥੀਂ ਕਰਦੇ ਹੈ?
ਨਾ ਨਾ, ਕੋਈ ਦਿੱਕਤ ਨਹੀਂ ਵੀਰੇ, ਸੇਮ ਹੀ ਆ ਹੁਣ ਤਾਂ, ਹੱਥੀਂ ਕਰਦੇ ਆ, ਸਾਰਾ ਕੁਝ ਸੇਮ ਹੀ ਆ, ਕੰਪਨੀ 'ਚ ਤਾਂ ਕੁਝ ਨਹੀਂ ਹੈਗਾ ਹੁਣ ਇਹ।
ਠੀਕ ਹੈ, ਕੰਪਨੀ ਵਾਲਾ ਤਾਂ ਕੁਛ ਰਹਿ ਨਹੀਂ ਗਿਆ ਇੰਜਨ। ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ,
ਠੀਕ ਹੈ ਜੀ। ਤੇ ਇਹ ਇਹ ਗੇਮ 'ਚ ਬਈ ਪਾਣੀ ਪੂਣੀ ਲਾ ਸਕਦੇ ਜੀ?
ਨਹੀਂ ਪਾਣੀ ਨਹੀਂ ਹੈਗਾ ਵੀਰੇ, ਨਹੀਂ, ਕਿਉਂਕਿ ਐਂ ਫਿਰ ਗਿੱਲਾ ਹੋ ਜਾਣਾ ਥੱਲੇ, ਟਰੈਕ ਖਰਾਬ ਹੋਊਗਾ ਹਨਾ।
ਇਹਦੇ 'ਚ ਨਹੀਂ ਹੈ, ਟਰਾਲੀ ਵਾਲੇ 'ਚ। ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਤਾਂ ਬੰਦ ਕਰ ਦਿੰਦੇ।
ਹਾਂਜੀ, ਇਹਦੇ ਕਰਕੇ ਬੰਦ ਕਰਿਆ ਬਾਈ ਜੀ।
ਠੀਕ ਹੈ, ਠੀਕ ਹੈ ਬਈ। ਇਹ ਇਹਦਾ ਨਾਮ ਬਈ ਬਕਸਾ ਪਿਆ ਤੇ ਹੁਣ ਬਕਸਾ ਬਕਸਾ ਹੋ ਗਈ।
ਇਹ ਸਿਕੰਦਰ ਹੈ ਜੀ,
ਠੀਕ ਹੈ।
ਇਹ ਬਾਅਦ ਚੋਂ ਲਿਆਂਦਾ ਤਾ ਵੀਰੇ।
ਇਹ ਬਾਅਦ ਚੋਂ ਲਿਆਂਦਾ ਤਾਂ ਇਹਦੇ ਨਾਲ ਤਾਂ ਆਪਾਂ ਨੇ ਪੰਦਰਾਂ ਕੇ ਮੇਲੇ ਲਾਏ ਆ ਜੀ ਹਜੇ।
ਨਹੀਂ, ਇਹ ਵੀ ਸਪੈਸ਼ਲ ਮੰਨ ਲਓ ਮੇਲਿਆਂ ਲਈ ਲੈ ਕੇ ਆਂਦਾ ਇਹ?
ਮੇਲਿਆਂ ਵਾਸਤੇ ਖੜਾ ਹੀ ਆ, ਮੇਲਿਆਂ ਵਾਸਤੇ ਵਾ ਵੀ।
ਠੀਕ ਹੈ, ਠੀਕ ਹੈ, ਠੀਕ ਹੈ। ਆ ਤੁਸੀਂ ਰੱਖ ਲਓ ਵੀ ਨਾਲ। ਠੀਕ ਹੈ। ਇਹ ਇਹ ਕਿਹੜਾ ਮਾਡਲ ਮੋਡਲ ਹੈ?
ਇਹ ਉੱਨੀ ਮਾਡਲ ਆ।
ਠੀਕ ਹੈ।
ਹਾਂਜੀ,
ਇਹਨੇ ਵੀ ਕੋਈ ਨੁਕਸਾਨ ਕਰਿਆ ਮਗਰੋਂ ਹਿੱਸੇ ਦਾ?
ਨੁਕਸਾਨ ਇਹਨੇ ਗੇਅਰ ਦਾ ਨੁਕਸਾਨ ਨਹੀਂ ਕਰਿਆ ਹਜੇ।
ਅੱਛਾ,
ਗੇਅਰ ਯਾਨੀ ਕਿ ਆਪਾਂ ਨੇ ਹੁਣ ਇਹਦੀ ਥੋੜ੍ਹੀ ਜਿਹੀ ਸੋਧ ਕਰੀ ਆ, ਪਹਿਲਾਂ ਥੋੜ੍ਹਾ ਜਿਹਾ ਗੇਅਰ ਦੀ ਚੇਂਜਿੰਗ ਕਰੀ ਆ, ਹੁਣ ਇਹਦੀ ਜਾਣੀ ਕਿ ਨੁਕਸਾਨ ਇਹਨੇ ਟਰਬੋ ਟਰਬੋ ਦਾ ਥੋੜ੍ਹੀਆਂ ਸੋਹਣੀਆਂ ਭੰਨਤੀਆਂ ਹਜੇ ਤੱਕ।
ਠੀਕ ਹੈ। ਹਾਂ, ਇਹ ਬਈ ਤੁਸੀਂ ਸੋਨਾਲੀਕਾ ਤੁਹਾਡੇ ਘਰ ਦੇ ਟਰੈਕਟਰ ਸੀ ਤਾਂ ਇਹ ਚੁਣਿਆ ਕਿ ਜਿਵੇਂ ਵੈਸੇ ਹੁਣ ਹੋਰ ਵੀ ਮੇਲਿਆਂ 'ਚ ਟਰੈਕਟਰ ਚੱਲਦੇ ਆ ਯਾਰ, ਵੀ ਉਹ ਨਹੀਂ ਚਲਾਉਣ ਦਾ ਮਨ ਹੁੰਦਾ ਵੀ ਯਾਰ ਹੋਰ ਚਲਾ ਕੇ?
ਹਾਂਜੀ। ਨਹੀਂ ਵੀਰੇ, ਹੁਣ ਕਿਉਂਕਿ ਪਹਿਲਾਂ ਤਾਂ ਆਪਾਂ ਨੇ ਸੋਨਾਲੀਕਾ ਚਲਾਇਆ ਹੈ ਨਾ, ਕਿਉਂਕਿ ਅਰਜਨ ਵੀ ਚੱਲਦੇ ਆ, ਪ੍ਰੀਤ ਪ੍ਰੂਤ ਵੀ ਚੱਲਦੇ ਆ।
ਅੱਛਾ, ਹਾਂ, ਆਪਣੇ ਘਰੇ ਦੇਖਿਆ ਮੈਂ ਅਰਜਨ ਵੀ ਤੁਹਾਡੇ ਕੋਲੇ ਹੈਗੇ ਹੈ,
ਹਾਂ, ਘਰ ਦੇ ਜਾਂ ਜਿੱਤਦੇ ਨਹੀਂ ਤੇ ਅਗਲਾ ਕਹਿੰਦਾ ਅਰਜਨ ਲੈ ਜਾਓ ਯਾਰ, ਅਰਜਨ ਜਿੱਤਦਾ, ਪਰ ਆਪਣੀ ਤਮੰਨਾ ਸੋਨਾਲੀਕਾ ਦੀ ਓ ਆ।
ਫਿਰ ਐਂ ਸੀ ਸੋਨਾਲੀਕਾ ਹੀ ਚੱਲੇ।
ਹਾਂ,
ਆਫਰ ਦਾ ਵੀਰੇ ਸਾਡੇ ਭਾਈ ਨੇ ਸਾਨੂੰ ਅਰਜਨ ਦੀ ਵੀ ਦੇ ਦਿੱਤੀ ਸੀ।
ਅੱਛਾ, ਠੀਕ ਹੈ।
ਪਰ ਅਰਜਨ ਚਲਾਉਣਾ ਨਹੀਂ ਨਾ, ਦਿੱਕਤ ਇਹੀ ਆ। ਹੁਣ ਆਪਾਂ ਪਹਿਲਾਂ ਤੇ ਸੋਨਾਲੀਕਾ ਚਲਾਉਂਦੇ ਆ ਨਾ, ਸੋਨਾਲੀਕਾ ਹੀ ਚਲਾਵਾਂਗੇ।
ਹੁਣ ਇਹੀ ਚਲਾਉਣਾ। ਤੇ ਬਈ ਯਾਰ ਜਿਵੇਂ ਦੂਰ ਨੇੜੇ ਜਾਣਾ, ਖਰਚਾ ਖੁਰਚਾ ਫਿਰ ਮੈਨੇਜ ਕਰੀਏ ਨਾ, ਖਰਚਾ ਖੁਰਚਾ ਤਾਂ ਬਹੁਤ ਹੁੰਦਾ ਹੋਣਾ।
ਹਾਂਜੀ ਵੀਰੇ, ਖਰਚਾ ਆ ਜਾਂਦਾ ਵੀਰੇ, ਖਰਚਾ ਤਾਂ ਮੇਲਿਆਂ ਦਾ ਕਾਫੀ।
ਠੀਕ ਹੈ।
ਹਾਂਜੀ ਵੀਰੇ।
ਇਹ ਟਰੈਕਟਰ ਵੀ ਜੇ ਹੁਣ ਮੰਨ ਲਓ ਇੱਕ ਵਾਰੀ ਨੁਕਸਾਨ ਕਰੇ, ਮੇਲਾ ਲਾਵੇ, ਕਿ ਕਿੰਨਾ ਖਰਚਾ ਮੰਨ ਲਓ ਕਰਾ ਸਕਦਾ, ਨੁਕਸਾਨ ਕਿੱਥੋਂ ਤੱਕ ਹੋ ਸਕਦਾ?
ਹਾਂਜੀ ਵੀਰੇ। ਨੁਕਸਾਨ ਵੀਰੇ ਜ਼ਿਆਦਾ ਤਾਂ ਟਰਬੋ ਟਰਬੋ ਦਾ ਹੀ ਹੁੰਦਾ ਜਾਂ ਇੱਕ ਅੱਧੀ ਵਾਰ ਗੇਅਰ ਦਾ ਹੋਇਆ।
ਠੀਕ ਹੈ।
ਹਾਂਜੀ ਵੀਰੇ।
ਜਾਣੀ ਮੰਨ ਲਓ ਕੋਈ ਪੰਜਾਹ ਸੱਠ ਹਜ਼ਾਰ ਤੱਕ ਵੜ ਜਾਂਦਾ ਇੱਕ ਮੇਲਾ।
ਹਾਂਜੀ ਹਾਂ ਵੀਰੇ, ਹਾਂਜੀ ਵੜ ਜਾਂਦਾ।
ਠੀਕ ਹੈ। ਫਿਰ ਤਾਂ ਯਾਰ ਬਹੁਤ ਪੈਸੇ ਖਵਾ ਦੇ ਹੋਣੇ ਨਾ ਤੁਸੀਂ।
ਹਾਂਜੀ ਵੀਰੇ, ਪਰ ਵੀਰੇ ਆਪਾਂ ਨੂੰ ਸ਼ੌਂਕ ਪੈਸੇ ਨਾਲ ਨਹੀਂ,
ਹਾਂ।
ਠੀਕ ਨਾ, ਠੀਕ ਹੈ।
ਨਾਮ ਨਾਲ ਆ ਆਪਣੇ ਨਾਲ। ਹਾਂ ਵੀਰੇ।
ਬਾਕੀ ਬਈ ਹੁਣ ਜੇ ਕਿਸੇ ਨੂੰ ਤੁਸੀਂ ਇੰਨਾ ਪੈਸਾ ਪਹਿਲਾਂ ਲਾਇਆ, ਹੁਣ ਪਿੰਡ ਪੁੰਡ 'ਚ ਜਾਂ ਆਵੇਂ ਅਗਲੇ ਨੂੰ ਆਂਦਾ ਯਾਰ ਬਹੁਤ ਪੈਸਾ ਬਣਾਈ ਜਾਂਦੇ, ਪਰ ਉਹ ਉਹ ਮਿਹਨਤ ਵੀ ਹੈ, ਪਰ ਉਹ ਪੁਰਾਣੇ ਘਾਟੇ ਤਾਂ ਨਹੀਂ ਪੂਰੇ ਕਰ ਰਿਹਾ ਹੋਊਗਾ ਹਜੇ ਹਨਾ,
ਹਾਂ ਵੀਰੇ। ਹਾਂ ਵੀਰੇ, ਮਿਹਨਤ ਵੀ ਆ ਵੀਰੇ, ਮਿਹਨਤ। ਨਹੀਂ,
ਨਹੀਂ ਨਹੀਂ, ਪੁਰਾਣੇ ਘਾਟੇ ਨਹੀਂ ਵੀਰੇ, ਉਹ ਤਾਂ ਹੈ ਵਾ ਵੀਰੇ।
ਭਾਵੇਂ ਕਿੰਨੇ ਹੀ ਚੱਕੀ ਜਾਓ ਹਨਾ। ਹੂੰ, ਵੀ ਕਿੰਨੇ ਸਾਲਾਂ ਤੋਂ ਹੁਣ ਤੁਸੀਂ ਪੈਸਾ ਘਰੋਂ ਲਾਈ ਜਾਂਦੇ
ਉਹੀ ਗੱਲ ਆ ਵੀਰੇ।
ਹਾਂਜੀ, ਇਹ ਚੱਲੀ ਜਾਂਦਾ ਵੀਰੇ।
ਤੇ ਹਾਂ ਕਿੰਨੇ ਆ, ਸਹੀ ਗੱਲ ਆ, ਖਰਚਾ ਮੁੜੇ ਹਨਾ, ਮਿਹਨਤ ਆ, ਚੱਲ ਵਧੀਆ ਬਈ।
ਚਲੋ ਕਿਸਮਤ ਨੇ ਵੀਰੇ ਸਾਥ ਦੇ ਦਿੱਤਾ ਹੁਣ, ਹੈ ਨਾ। ਹਾਂਜੀ ਹਾਂ।
ਹਾਂ,
ਹੁਣ
ਹੁਣ ਸਪੈਸ਼ਲ ਇਹਨਾਂ ਲੈ ਜਾਣ ਵਾਸਤੇ ਟਰਾਲਾ ਬਣਾਇਆ ਵੀਰੇ ਛੇ ਲੱਖ ਦਾ ਆਪਾਂ ਨੇ।
ਅੱਛਾ,
ਚੌਵੀ ਫੁੱਟ ਆ, ਹਜੇ ਚੜਾਏ ਨਹੀਂ, ਵਿੱਚ ਚੜਾਵਾਂਗੇ, ਗੇਮ ਆ ਜਾਵੇ।
ਹਾਂ ਵੀਰੇ, ਹਜੇ ਹੁਣੇ ਲੈ ਕੇ ਆਏ ਆ ਚੌਵੀ ਫੁੱਟ, ਹਜੇ ਪਹਿਲੇ ਦਿਨ ਚੜਾਉਣੇ ਆ, ਹੁਣ ਇਹ ਲਿਆਏ ਆਪਾਂ ਹਫਤਾ ਕੇ ਹੋਇਆ ਜੇ ਤਿਆਰ ਕਰਵਾ ਕੇ ਲਿਆਏ।
ਠੀਕ ਹੈ।
ਹਾਂ ਵੀਰੇ।
ਹੁਣ ਤਾਂ ਫਿਰ ਪੂਰਾ ਦਿਲ ਉੱਡੂ ਉੱਡੂ ਕਰਦਾ ਵੀ ਕਦੋਂ
ਹਾਂ ਵੀਰੇ,
ਉੱਡ ਉੱਡ ਕਾਦੋਂ ਮੇਲਾ ਵੀ।
ਮੇਲਾ ਆਵੇ। ਤੇ ਉਹਦੇ 'ਚ ਕਿੰਨੇ ਚੜ ਜਾਣਗੇ ਬਈ?
ਤਿੰਨ ਵੀਰੇ ਚੜ੍ਹ ਜਾ ਕਰਨੇ ਡਾਲਾ ਖੋਲ ਕੇ।
ਤਿੰਨ ਚੜ ਜਾਣਗੇ, ਚੌਥਾ ਤੋਰ ਕੇ ਲੈ ਜਾ ਕੋਈ।
ਹਾਂਜੀ ਹਾਂ, ਚੌਥਾ ਵਾ ਵੀਰੇ।
ਠੀਕ ਹੈ। ਫਿਰ ਤਾਂ ਬਈ ਪੂਰਾ ਹੁਣ ਤਾਂ ਚਾਅ ਹੈ, ਹੁਣ ਵੀ ਗੱਡੀ ਆ ਮੇਲਾ
ਹਾਂ ਵੀਰੇ, ਹੁਣ ਮੇਲਾ ਉਡੀਕਦੇ ਆ ਵੀਰੇ, ਮੇਲੇ ਨਹੀਂ ਆ ਰਹੇ ਬਸ।
ਫੇਰ ਦੂਰੋਂ ਦੇਖਣਗੇ ਵੀ ਆਉਂਦੇ ਆ ਚਮਕੌਰ
ਹਾਂਜੀ,
ਹਾਂ ਵੀਰੇ।
ਸਾਹਿਬ ਵਾਲੇ ਹੈਂ। ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ,
ਤੇ ਹੋਰ ਵੀ ਟਰੈਕਟਰ ਹੈ ਕੋਈ ਇਰਾਦਾ ਵੀ ਨਾਲ ਚਲਾਉਣ ਦਾ ਕਿ ਕੇਰਾਂ ਚਾਰੇ ਹੀ ਚਲਾਉਣੇ ਆ ਇਹ?
ਚਾਰੇ ਵੀਰੇ, ਚਾਰੇ ਚਲਾਉਣੇ ਆ।
ਠੀਕ ਹੈ,
ਇੱਕ ਅਰਜਨ ਆ ਵੀਰੇ, ਊਂ ਸਲਾਹ ਬਣੀ ਤਾਂ ਉਹ ਵੀ ਚਲਾਵਾਂਗੇ, ਰਿਸ਼ਤੇਦਾਰ ਦਾ ਆਪਣੇ ਦਾ।
ਠੀਕ ਹੈ, ਠੀਕ ਹੈ ਬਈ। ਇਹਦੀ ਬਈ ਜੋ ਵੀ ਇੰਜਣ ਦੀ ਕੋਈ ਕਰਨੀ ਪੈਂਦੀ ਤੁਹਾਨੂੰ ਮੋਡੀਫਿਕੇਸ਼ਨ ਜਾਂ ਕੋਈ ਕੰਮਕਾਰ, ਫਿਰ ਆਪ ਹੱਥੀਂ ਕਰ ਲੈਂਦੇ ਸਾਰਾ?
ਹਾਂਜੀ ਵੀਰੇ, ਮਿਸਤਰੀ ਵੀ ਆਪਣਾ ਕਾਲਾ ਮਿਸਤਰੀ
ਠੀਕ
ਕਾਲਾ ਮਿਸਤਰੀ ਆ ਵੀਰੇ, ਉਹ ਆ ਜਾਂਦਾ ਵੀਰ, ਆਪ ਵੀ ਲੱਗੇ ਰਹੀਦਾ ਚ।
ਆ ਵੀਰੇ, ਆਪਣਾ ਪੰਪ ਵਾਲਾ ਜਿਹੜਾ ਮੇਨ ਜਾਨ ਪਾਉਂਦਾ,
ਪੰਪ ਵਾਲਾ ਮਿਸਤਰੀ
ਠੀਕ ਹੈ,
ਲੱਕੀ ਡੀਜ਼ਲ ਪੰਪ ਵੀਰੇ।
ਆਪਣਾ ਇਹ ਲੱਕੀ ਡੀਜ਼ਲ ਪੰਪ,
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ।
ਇਹ
ਅੱਛਾ, ਬਾਈ ਜੀ ਹੋਰੀ ਆ ਡੀ।
ਹਾਂਜੀ ਹਾਂ ਵੀਰੇ, ਇਹ ਆ ਕਲਾ ਵੀਰੇ, ਇਹਦੇ ਹੱਥ 'ਚ ਆ ਸਾਰਾ ਕੁਛ।
ਇਹ ਕਰਦਾ ਕਲਾ ਅਸਲੀ
ਹਾਂ ਵੀਰੇ, ਇਹਨੂੰ ਦੇਣਾ ਸਾਨੂੰ ਬਾਈ ਇਹਦੀ ਬਹੁਤ ਬੜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ। ਸਹੀ ਹੈ, ਸਹੀ ਹੈ।
ਹਾਂ, ਸੋਲਾਂ ਦਾ ਹੀ ਲੱਗਿਆ ਹੋਇਆ ਵੀਰੇ।
ਬੰਦਾ ਆਪਣੇ ਨਾਲ ਸੋਲਾਂ ਦਾ ਲੱਗਿਆ ਬਾਈ, ਕਦੇ ਬੰਦੇ ਨੇ ਆਪਾਂ ਨੂੰ ਜਵਾਬ ਨਹੀਂ।
ਤੇ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਵੀ ਮਿਸਤਰੀ ਉਦੋਂ ਆਇਆ ਸੀ ਬਾਈ, ਉਹੀ ਹੋਣਾ ਜੀ?
ਉਹ ਬਾਹਰ ਚਲੇ ਗਿਆ ਵੀਰ।
ਉਹ ਬਾਹਰ ਚਲਾ ਗਿਆ।
ਹਾਂਜੀ, ਦੂਏ ਵੀਰ ਹੀ ਹੈਗੇ ਆ ਦੁਕਾਨ ਤੇ, ਉਹ ਕਹਿੰਦੇ ਕੰਮ ਆ ਥੋੜਾ ਜਿਹਾ ਸੀ,
ਠੀਕ ਹੈ, ਠੀਕ ਹੈ। ਵੀ ਜਾਣੀ ਉਹੀ ਬੰਦੇ ਜੁੜੇ ਹੋਏ ਆ ਨਾਲ।
ਹਾਂਜੀ ਹਾਂਜੀ ਵੀਰੇ, ਉਹੀ ਜੁੜੇ ਹੋਏ ਆ।
ਉਹੀ ਜੁੜੇ ਹੋਏ ਜੀ।
ਸਹੀ ਹੈ, ਸਹੀ ਹੈ। ਇੱਕ ਤੁਹਾਡਾ ਮਿੱਤਰ ਬਈ ਉਹ ਆਪਣਾ ਨਵੀਂ,
ਜਾਣੀ ਕਿ ਬਾਹਰ ਬੈਠਾ ਵੀ ਦੱਸ ਦਿੰਦਾ ਵੀ ਐਂ ਕਰ ਲਓ।
ਨਵੀਂ, ਹਾਂ ਵੀਰੇ, ਉਹ ਵੀ ਦੁਬਈ ਚਲੇ ਗਿਆ ਵੀਰੇ ਮੁੰਡਾ।
ਉਹ ਵੀ ਦੁਬਈ ਚਲਾ ਗਿਆ। ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ।
ਤੇ ਹੁਣ ਤਾਂ ਫਿਰ ਬਾਈ ਕੋਈ ਗੱਲਬਾਤ ਹੋਵੇ ਫਿਰ
ਇੱਧਰ ਆ ਜਾ।
ਬਾਈ ਬਾਹਰ ਬੈਠਾ ਵੀ ਦੱਸ ਦਿੰਦਾ ਪੂਰਨ ਬਾਈ ਜੇ
ਬਾਈ ਵਰਗੇ ਗਾਂਹ ਸਿਰਾ ਲਾ।
ਹਾਂ ਵੀਰੇ,
ਪੁੱਛੀਏ,
ਠੀਕ ਹੈ।
ਲਾਈਵ ਵੀਰੇ ਸਾਰੇ ਬੈਠੇ ਦੇਖਦੇ ਆ ਆਪਣੇ ਬੰਦੇ ਜਿਹੜੇ ਬਾਹਰ ਵੀ ਆ, ਵੀ ਆਹ ਦਿੱਕਤ ਆ, ਜਾ ਕੇ ਖੋਲ ਕੇ ਆਪਣੀ ਸੈੱਟ ਕਰ ਲਓ ਅਗਲੇ ਮੇਲੇ।
ਇਹੀ ਜੀ ਗੱਲ।
ਠੀਕ ਹੈ, ਸਾਰਿਆਂ ਦੀ ਰਾਇ ਨਾਲ ਹੀ
ਹਾਂਜੀ
ਹਾਂਜੀ ਵੀਰੇ, ਹਾਂ।
ਹੁੰਦਾ ਬਈ ਹੈਂ, ਹਰੇਕ ਦਾ ਦਿਮਾਗ ਚੱਲਦਾ ਉਵੇਂ ਉਵੇਂ।
ਹਾਂਜੀ ਵੀਰੇ,
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਰਹਿਣ ਵਾਲੇ ਆ ਵੀਰੇ, ਕੋਈ ਇਕੱਲਾ ਬੰਦਾ ਬੜਾ ਨਹੀਂ ਹੁੰਦਾ ਹਨਾ।
ਠੀਕ ਹੈ ਜੀ। ਇਹਦੇ 'ਚ ਬਈ ਕੋਈ ਐਂ ਟਰੈਕਟਰ ਹੋ ਸਕਦਾ ਵੀ ਇਹ ਆਪਦੇ ਹੱਥ ਹੀ ਹੈ, ਵੀ ਜਿਵੇਂ ਹੁਣ ਆਪਾਂ ਕਹੀਏ ਵੀ ਹੋਰ ਚੱਲ ਜੂ, ਜਿਵੇਂ ਹੌਲੈਂਡ ਨਹੀਂ ਚੱਲ ਰਿਹਾ ਯਾਰ ਵਧੀਆ, ਵੀ ਇਹ ਚਲਾਉਣ ਵਾਲਿਆਂ ਦੇ ਆ ਕਿ ਕੰਪਨੀ ਦਾ ਵੀ ਫਰਕ ਪੈਂਦਾ ਮਾੜਾ ਮੋਟਾ?
ਹਾਂਜੀ ਵੀਰੇ,
ਤੁਹਾਡਾ ਤਜਰਬਾ, ਆਪਾਂ ਕੋਈ ਕੰਟਰੋਵਰਸੀ ਨਹੀਂ ਕਰਨੀ ਵੀ ਹਨਾ ਵੀ ਆਪਾਂ।
ਕੰਪਨੀ ਹਾਂਜੀ, ਕੰਪਨੀ ਵੀਰੇ ਪਾਵਰ ਦਾ ਫਰਕ ਪੈਂਦਾ, ਚਾਰ ਚਾਰ ਆ ਹਨਾ।
ਹਾਂ,
ਹੁਣ ਆਪਾਂ ਨੂੰ ਪਤਾ ਵੀ ਦੋ ਢਾਈ ਮਿੰਟ ਜਿੰਨਾ ਮਰਜ਼ੀ ਪੜ ਕੇ ਚੱਲ ਲੈ ਵੀ ਚੱਲੂ।
ਚੱਲੂਗਾ।
ਹਾਂਜੀ, ਜਿਵੇਂ ਹੁਣ ਆਪਾਂ ਨੂੰ ਵੀ ਲੱਗਦਾ ਹੀ ਆ ਵੀ ਨਹੀਂ ਇੰਨਾ ਟਾਈਮ ਚੱਲਦਾ ਟਰੈਕਟਰ ਹਨਾ, ਵੀ ਇੰਨੀ ਆਰ ਪੀ ਐਮ ਤੇ ਨਹੀਂ ਕੰਮ ਕਰ ਰਿਹਾ।
ਠੀਕ ਹੈ। ਹਾਂ, ਉਹ ਕਈ ਟਰੈਕਟਰ ਹੋਣੇ, ਚਲ ਆਪਾਂ ਨਾ ਆਉਣਾ ਲਈਏ ਫਿਰ ਜਿਹੜੇ ਭਰਾਵਾਂ ਕੋਲੇ ਉਹ ਹੁੰਦਾ ਉਹ ਮਹਿਸੂਸ ਕਰਦੇ ਹਨਾ,
ਹਾਂਜੀ ਹਾਂ ਵੀਰੇ, ਹਾਂ
ਮਹਿਸੂਸ ਕਰ
ਪਰ ਵਿੱਚ ਟਰੈਕਟਰ ਹੋਣੇ ਆ ਜਿਹੜੇ ਨਹੀਂ ਧੱਕਾ ਝੱਲਦੇ ਹਨਾ।
ਨਹੀਂ ਧੱਕਾ ਚੱਲਦੇ।
ਸਹੀ ਗੱਲ ਆ, ਬਹੁਤ ਆ ਵੀਰੇ।
ਹੌਲੈਂਡ ਜਾਣੀ ਕਿ ਗਰਮੀ ਵਾਲੀ ਚੱਲਦਾ।
ਠੀਕ ਹੈ,
ਹਾਂਜੀ,
ਗਰਮ ਨਹੀਂ ਹੁੰਦਾ ਵੀਰੇ ਟਰੈਕਟਰ,
ਗਰਮ ਨਹੀਂ ਹੁੰਦਾ।
ਗਰਮ ਨਹੀਂ ਹੁੰਦਾ, ਥੋੜ੍ਹੀ ਬਹੁਤ ਕਰਨਾ ਪੈਂਦਾ ਉਹਦੇ ਇੰਜਣ 'ਚ।
ਸਮਾਨ ਵੀ ਚੱਲਦਾ ਜੇ ਸਮਾਨ ਲਾਉਣਾ ਵੀਰੇ।
ਠੀਕ ਠੀਕ।
ਹੂੰ।
ਉਹ ਜ਼ਿਆਦਾ ਹੁਣ ਜੇ ਦੇਖੀਏ ਬਈ ਤੁਹਾਨੂੰ ਦੇਖ ਕੇ ਹਨਾ, ਚਾਰ ਸਿਲੰਡਰ ਦੇ ਵਿੱਚ ਤਾਂ ਸੋਨਾਲੀਕਾ ਜ਼ਿਆਦਾ ਚੱਲਣ ਲੱਗ ਗਏ
ਹਾਂਜੀ,
ਹਾਂਜੀ ਵੀਰੇ,
ਅਗਲੇ।
ਸੋਨਾਲੀਕਾ ਸਿਲੰਡਰ 'ਚ ਜ਼ਿਆਦਾ ਆ ਗਿਆ ਵੀਰੇ।
ਹਾਂ,
ਜਾਣੀ ਕਿ ਇਹ ਗੇਮ 'ਚ ਹੈਗੇ ਆ ਵੀਰੇ ਰੈਗੂਲਰ ਜਿਹੜੇ ਉਹਨੇ ਚਾਲੀ ਟਰੈਕਟਰ, ਪੈਂਤੀ ਤੋਂ ਚਾਲੀ।
ਅੱਛਾ, ਆਉਂਦੇ ਹੀ ਆਉਂਦੇ।
ਹਾਂਜੀ।
ਗੇਮ ਬਹੁਤ ਵਧੀਆ ਜਾਣੀ ਕਿ ਆਏਂ ਆ ਬਾਈ, ਵਜਨ ਨਹੀਂ ਲੱਦਣਾ ਸਾਰਿਆਂ ਨਾਲੋਂ ਮੇਨ ਗੱਲ ਤਾਂ ਇਹ,
ਹਾਂਜੀ, ਭਕਾਈ ਹੈ ਨੀ ਨਾ ਕੋਈ ਟਾਇਰ ਵੱਢਣਾ ਹਨਾ।
ਨਾ ਨਾ ਵੀਰੇ,
ਨਾ ਕੋਈ ਟਾਇਰਾਂ 'ਚ ਵਜਨ। ਹੁਣ ਮੰਨ ਕੇ ਚਲੋ ਆਪਾਂ ਤਵੀਆਂ ਦਾ ਮੇਲਾ ਲਾਉਂਦੇ ਹਾਂ, ਚਾਰ ਪੰਜ ਬੰਦੇ ਪੱਕੇ ਚਾਹੀਦੇ ਉਹਦੇ ਨਾਲ
ਹਾਂ,
ਚਾਹੀਦੇ ਆ ਵੀਰੇ, ਲਿਜਾਣੇ ਪੈਂਦੇ ਆ।
ਲਿਜਾਣੇ ਪੈਂਦੇ ਆ।
ਉਹਦਾ ਬਹੁਤ ਆ ਬਈ। ਮੈਨੂੰ ਲੱਗਦਾ ਜਿਹੜੇ ਤੁਸੀਂ ਪਹਿਲਾਂ ਮੇਲੇ ਲਾਏ ਹਨਾ ਦੋ ਹਜ਼ਾਰ ਸੋਲਾਂ ਸਤਾਰਾਂ ਚ,
ਹਾਂ
ਹਾਂਜੀ,
ਉਦੋਂ ਤਾਂ ਬਈ ਤੁਹਾਡੀ ਬਹੁਤ ਜ਼ਿਆਦਾ ਭਕਾਈ ਹੁੰਦੀ ਹੋਣੀ ਹਨਾ।
ਬਹੁਤ ਵੀਰੇ, ਅੱਸੀ ਪਚਾਸੀ ਕਿੱਲੋ ਦਾ ਇੱਕ ਵੀਲ ਆ, ਪੈਂਤੀ ਵੀਲ ਲੱਦਣੇ ਪੈਂਦੇ ਆ, ਦੇਖ ਲੈ ਵੀਰੇ, ਪੈਂਤੀ ਓ ਲਾਉਣੇ,
ਢੂੰਗਾ ਹਲਾਉਣ ਵਾਲਾ ਕੰਮ ਹੀ ਸੀ।
ਪਹਿਲਾਂ ਬਾਈ ਘਰ ਤੇ ਲੱਦਣੇ, ਫਿਰ ਜਾ ਕੇ ਟਰੈਕਟਰ ਪਰ ਲੱਦਣੇ,
ਗੇੜਾ ਦੇਣਾ ਪਤਾ ਨਹੀਂ ਨਹੀਂ ਦੇਣਾ, ਬਸ ਲੋਹਾ ਲੱਦਣਾ ਪੈਂਦਾ ਵੀਰੇ,
ਠੀਕ ਹੈ,
ਫਿਰ ਟਰੈਕਟਰ ਪਰ ਲੱਦੀ ਜਾਣਾ ਹਨਾ। ਫਿਰ ਐਂ ਹੁੰਦਾ ਤਾ ਯਾਰ ਜੇ ਪਤਾ ਨਹੀਂ ਚੱਲਣਾ ਪਤਾ ਨਹੀਂ ਨਹੀਂ, ਫਿਰ ਜੇ ਲਾਉਣਾ ਵੀ ਆ
ਨਹੀਂ ਚੱਲਣਾ।
ਠੀਕ ਹੈ।
ਫਿਰ ਘਰੇ ਆ ਕੇ ਲਾਉਣਾ, ਦਮ ਟੁੱਟ ਜਾਂਦਾ ਬਾਈ।
ਹਾਂ, ਦਮ ਟੁੱਟ ਜਾਂਦਾ ਬਈ।
ਅਗਲਾ ਕਹਿ ਜਾਂਦਾ ਤਾ ਵੀ ਮੇਲਾ ਲਾਉਣ ਚੱਲੇ ਯਾਰ ਕਿਆ ਹੈ ਹਨਾ।
ਹਾਂ
ਪਰ ਬੰਦੇ ਬਹੁਤ ਜੁੜੇ ਵੇ ਤੇ ਬਾਈ ਪਹਿਲਾਂ ਪਹਿਲਾਂ, ਬਾਅਦ ਚੋਂ ਹਟ ਗਏ ਜਦ ਨਹੀਂ ਚੱਲਿਆ ਤਾਂ ਹਨਾ।
ਹਾਂ, ਇਹ ਵੀ ਗੱਲ ਫੇਰ ਤਾਂ ਬਈ ਬਾਹਲੇ ਧੱਕੇ ਨਾਲ ਵੀ ਆਉਂਦੇ ਨੇ, ਇਹ
ਬਾਅਦ ਚੋਂ ਚੱਲ ਪਿਆ, ਫਿਰ ਲੋਕ ਆਪੇ ਜਾਣ ਲੱਗ ਗਏ ਵੀਰੇ।
ਹਾਂ,
ਗੱਲ ਹੋ ਜਾਂਦੀ ਹੈ।
ਹਾਂਜੀ,
ਹਾਂ, ਇਹ ਤਾਂ ਹੈ ਹੀ ਬਈ।
ਵਿਆਹ ਜਿੰਨਾ ਚਾਅ ਹੋ ਜਾਂਦਾ ਵੀਰੇ ਮੇਲੇ ਦਾ।
ਪਰ ਆਪਾਂ ਨੇ ਤਵੀਆਂ ਦਾ ਮੇਲਾ ਵੀ ਕੋਈ ਨਹੀਂ ਛੱਡਿਆ ਵੀਰੇ ਅੱਜ ਤੱਕ, ਚਾਹੇ ਚੱਲੇ ਚਾਹੇ ਨਾ ਚੱਲੇ।
ਨਹੀਂ, ਸਹੀ ਹੈ। ਠੀਕ ਹੈ।
ਨਾ ਚੱਲੇ ਵੀਰੇ, ਲੈ ਕੇ ਗਏ ਆ।
ਸਾਡਾ ਬੰਦਾ ਵੀ ਝੋਟਾ ਪਿੱਛੇ ਜਿਹੜੇ ਸਪੋਰਟ ਆ ਸਾਡੀ।
ਇਹ ਬਈ ਅ, ਤੁਹਾਨੂੰ ਜਿਵੇਂ ਮੈਂ ਵੇਹਣਾ, ਮੇਰੇ ਵਰਗੇ ਹੋਰ ਬਹੁਤ ਭਰਾ ਵੇਂਦੇ ਹੋਣੇ ਆ,
ਹਾਂ ਵੀਰੇ, ਮੇਨ ਬੰਦਾ। ਹਾਂਜੀ ਵੀਰੇ,
ਹਾਂਜੀ
ਕਿਉਂਕਿ ਸਾਡੇ ਏਰੀਏ ਦੇ ਵਿੱਚ ਹੁੰਦੇ ਨਹੀਂ ਸੀ। ਤਾਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਮੈਂ ਉਦੋਂ ਆਂਦਾ ਨਾ, ਮੈਂ ਕਿਹਾ ਬਾਈ ਉਨਾਹਠ ਗਿਆਰਾਂ ਵਾਲੇ ਤਕੜੇ ਦਿਲ ਦੇ ਆ ਬਈ। ਉਦੋਂ ਆਮ ਜਿਵੇਂ ਆ ਫੀਏਟ ਵਰਗੇ ਟਰੈਕਟਰ ਕਈ
ਹਾਂਜੀ, ਫੀਏਟ ਵਾਲਾ ਵਧੀਆ
ਹਾਂਜੀ ਹਾਂ ਵੀਰੇ,
ਚੱਲਦੇ ਹੁੰਦੇ, ਨਾਮਾਂ ਚ ਆਉਂਦੇ ਸੀ ਹਨਾ, ਉਦੋਂ ਤੁਸੀਂ ਸ਼ੁਰੂਆਤ ਕਰੀ ਸੀ।
ਚੱਲਦੇ ਤੇ ਹਾਂਜੀ, ਪੂਰੇ ਸਿਰੇ ਤੇ ਸ਼ੁਰੂਆਤ ਕਰੀ ਤੀ।
ਹਾਂਜੀ ਵੀਰੇ।
ਹਾਂ, ਤੇ ਬੜੀ ਬਾਬੇ ਦੀ ਹੁਣ ਤਾਈਂ ਤੁਸੀਂ ਚੱਲ ਮਿਹਰ ਵਾਲੀ
ਅਸੀਂ
ਚਲੋ ਵਧੀਆ ਵੀਰੇ,
ਕਿਰਪਾ ਹੋ ਗਈ।
ਪਹਿਲਾਂ ਪੈਂਹਠ 'ਚ ਚਲਾਉਂਦੇ ਸੀਗੇ,
ਆਪਾਂ ਬਰਾਬਰ ਹੀ ਚੱਲੇ ਆ, ਬਰਾਬਰ ਚੱਲੇ ਆ ਵੀਰੇ,
ਹਾਂ, ਬਰਾਬਰ ਚੱਲਣ ਲੱਗ ਗਏ। ਹਾਂ, ਵਧੀਆ। ਹਾਂ
ਅਸੀਂ ਪਹਿਲਾਂ ਪੈਂਹਠ 'ਚ ਚਲਾਉਂਦੇ ਤੇ ਸਾਨੂੰ ਇੰਨਾ ਪਤਾ ਨਹੀਂ ਤਾਂ ਵੀ ਕਰਨਾ ਕਿਆ ਹਨਾ।
ਹਾਂ,
ਫਿਰ ਸਾਨੂੰ ਅੱਜ ਅਸੀਂ ਰੋਪੜ ਲਾਇਆ ਸੀਗਾ, ਰੋਪੜ ਦੇ ਲਾਗੇ ਮੇਲਾ ਸੀਗਾ, ਭੂਪੀ ਬਾਈ ਹੋਏ ਆਵੇ ਸੀਗੇ,
ਕਿਉਂ ਨਵੇਂ ਬੰਦੇ ਦੇ ਵਾਸਤੇ ਗੇਮ ਵੀ ਨਹੀਂ ਵੀਰੇ।
ਠੀਕ ਹੈ ਜੀ।
ਉਹਨਾਂ ਨੇ ਟਰੈਕਟਰ ਰੋਕ ਕੇ ਦੇਖਿਆ, ਕਹਿੰਦੇ ਜਗਾੜੂਆਂ 'ਚ ਖੇਲੂਗਾ।
ਅੱਛਾ
ਅਸੀਂ ਤੀਏ ਚੌਥੇ ਦਿਨ ਜਗਾੜੂਆਂ 'ਚ ਨੂੰ ਤੁਰ ਪਏ ਲੈ ਕੇ, ਸਾਲਾ ਸਿੰਪਲਾਂ 'ਚ ਚੱਲੇ ਨਾ, ਜਗਾੜੂਆਂ 'ਚ ਨੰਬਰ ਸੀਗਾ ਬਾਈ।
ਅੱਛਾ ਅੱਛਾ, ਠੀਕ ਹੈ।
ਹਾਂ, ਚੱਲੀ ਜਾਂਦਾ ਤਾ। ਫਿਰ ਅਸੀਂ ਜਗਾੜੂ ਔਰ ਸਿੰਪਲ ਸਾਰੇ ਲਾਉਣ ਲੱਗ ਗਏ ਸੀਗੇ।
ਹਾਂ,
ਫਿਰ ਵਧੀਆ ਭਿੜਿਆ ਵੀਰੇ। ਪਰ ਵਧੀਆ ਵੀਰੇ ਟਰਾਲੀ ਖਿੱਚ ਵਾਲੀ ਵੀ ਗੇਮ ਬਹੁਤ ਵਧੀਆ।
ਇਹ ਬਈ ਹੁਣ ਆਪਣੇ ਚਲੋ ਮਾੜਾ ਕਹਿਣਾ ਹਨਾ, ਹਰੇਕ ਦਾ ਆਪਦੀ ਆਪਦੀ ਸੋਚ ਹੈ,
ਹਾਂਜੀ,
ਹਾਂਜੀ,
ਪਰ ਤੁਹਾਡੇ ਹਿਸਾਬ ਨਾਲ ਬਈ ਇਹ ਜਿਹੜੇ ਆ ਟਰਾਲੀ ਵਾਲੇ ਮੁਕਾਬਲੇ ਹੋਣੇ, ਇਹ ਹੋਣੇ ਹੀ ਚਾਹੀਦੇ, ਇਹ ਤਾਂ ਕੋਈ ਨੁਕਸਾਨ ਨਹੀਂ ਹਨਾ।
ਹੋਣੇ ਚਾਹੀਦੇ। ਨਹੀਂ ਵੀਰੇ, ਕੋਈ ਨੁਕਸਾਨ ਨਹੀਂ, ਨੁਕਸਾਨ ਵੀਰੇ ਕਿਸੇ 'ਚ ਵੀ ਨਹੀਂ ਹੈਗਾ,
ਹਾਂ,
ਅਸੀਂ ਤਾਂ
ਗੇਮ ਆ ਵੀਰੇ।
ਬਾਕੀ
ਕਹਿੰਦੇ ਦੋਨੇ ਚੱਲਣ ਭਰਾਵਾ, ਸਾਡਾ ਤਾਂ ਅਸੀਂ ਤਵੀਆਂ ਵੀ ਡੀਕਦੇ ਹੁਣ,
ਹਾਂ, ਅਸੀਂ ਤਾਂ ਹੁਣ ਉਹਦੇ ਪਰ ਵੀ ਪੈਸੇ ਲਾਤੇ ਵੀਰੇ,
ਠੀਕ
ਹੁਣ ਉਹਨੂੰ ਕਰਾਂਗੇ।
ਉਹ ਵੀ ਤਿਆਰ ਕਰਤਾ ਸੀ, ਹੁਣ ਉਡੀਕਦੇ ਆ ਮੇਲਾ ਆਵੇ ਉਹਦਾ ਵੀ।
ਠੀਕ
ਬਸ ਦੋ ਕੁ ਦਿਨ ਦਾ ਕੰਮ ਆ, ਫਿਰ ਤਿਆਰ ਆ ਵੀਰੇ।
ਠੀਕ ਹੈ।
ਹਾਂਜੀ
ਤੇ ਇਹ ਬਈ ਜਿਵੇਂ ਹੁਣ ਟਰਬੋ ਲਾਉਣੇ ਆ ਤੁਸੀਂ, ਟਰਬੋ ਮੰਨ ਲਓ ਕਿੰਨਾ ਟਾਈਮ ਇੱਕ ਇੱਕ ਟਰਬੋ ਜੇ ਨਵੀਂ ਲੈ ਕੇ ਲਾਈਏ, ਜਿਵੇਂ ਫਰਜ਼ ਕਰੋ ਬਹੱਤਰ ਨੰਬਰ ਜਾਂ ਇਕਾਹਠ ਕੋਈ ਮੰਨ ਲਓ, ਵੀ
ਹਾਂਜੀ
ਹਾਂਜੀ।
ਉਹ ਇੱਕ ਅੱਧਾ ਮੇਲਾ ਲਾਉਂਦੀ ਕਿ ਕਿੰਨੇ ਮੇਲੇ ਲਾ ਜਾਂਦੀ ਜੇ ਸਹੀ ਸੀ?
ਜੇ ਤਾਂ ਵੀਰੇ ਟਿਕ ਗਈ ਹੈ ਨਾ, ਮੰਨ ਕੇ ਚਲੋ ਕਈ ਤਾਂ ਦਸ ਹਜ਼ਾਰ ਵਾਲੀ ਵੀ ਦਸ ਮੇਲੇ ਲਵਾ ਦਿੰਦੀ ਆ, ਕਈ ਛੱਬੀ ਛੱਬੀ ਹਜ਼ਾਰ ਦੀ ਆਪਾਂ ਨਵੀਂ ਲੈ ਕੇ ਲਾਈਏ, ਉਹ ਪੰਜਾਹ ਸਾਈਡ ਵੀ ਨਹੀਂ ਚੱਲਦੀ।
ਅੱਛਾ ਜੀ। ਅੱਛਾ। ਅੱਛਾ ਜੀ।
ਇਹਦਾ ਕਿਸਮਤ ਆ, ਜੇ ਟਿਕ ਗਈ ਤਾਂ ਚੱਲੀ ਜਾਣੀ, ਨਹੀਂ ਟੁੱਟ ਗਈ ਵੀਰੇ।
ਠੀਕ ਹੈ।
ਹਾਂਜੀ
ਇਹ ਫਿਰ ਬਈ ਜੇ ਹੁਣ ਮੇਲਾ ਲਾਉਣ ਜਾਂਦੇ ਨਾਲ ਤੁਹਾਨੂੰ ਪੂਰੀ ਤਿਆਰੀ 'ਚ ਤਾਂ ਜਾਣਾ ਹੀ ਪੈਂਦਾ ਹੁਣ ਵੀ ਸਾਲਾ
ਹਾਂਜੀ ਵੀਰੇ,
ਹਾਂ, ਰੱਖੀਆਂ ਵੀ ਵੀਰੇ।
ਜੇ ਮੌਕਾ ਮਿਲ ਜੇ ਮੰਨ ਲਓ ਦੁਬਾਰਾ।
ਹੁਣ ਟਰਾਲੀ ਵਾਲੇ 'ਚ ਤਾਂ ਲੋੜ ਹੀ ਨਹੀਂ ਪੈਂਦੀ, ਚਾਂਸ ਇੱਕ ਆ ਵੀਰੇ,
ਲੋੜ ਹੀ ਨਹੀਂ, ਇਹ 'ਚ ਨੁਕਸਾਨ ਘੱਟ ਆ ਵੀਰੇ।
ਠੀਕ ਹੈ।
ਚਾਹੇ ਚੱਲੇ ਖੜ ਜਾਵੇ।
ਕੁਛ ਹੋਵੇ ਚਾਹੇ ਆਪਣਾ, ਚਾਹੇ ਲਾਈਨ ਤੇ ਗਾਂ ਹੀ ਖੜ ਜਾਵੇ ਆਪਣਾ ਵੀਰੇ, ਇੱਕੋ ਝਾਂਡ ਦਾ ਬਸ।
ਹੁਣ ਇਹ ਚਾਂਸ ਨਹੀਂ ਦਿੰਦੇ ਹੈਗੇ,
ਫਿਰ ਟਰੈਕਟਰ ਬਹੁਤ ਹੋ ਜਾਂਦੇ ਵੀਰੇ।
ਨਹੀਂ ਵੀਰੇ,
ਪਹਿਲਾਂ ਇੱਕ ਮੌਕਾ ਦਿੰਦੇ ਹੁੰਦੇ ਸੀ ਨਾ।
ਉਹ ਤਵੀਆਂ 'ਚ ਹੈਗੀ ਆ ਗੇਮ, ਤਵੀਆਂ 'ਚ ਹੈਗਾ ਵੀਰੇ।
ਤਵੀਆਂ ਸੀ ਉਹਦੇ 'ਚ ਵੀਰੇ, ਟਰੈਕਟਰ ਗਿਣਵੇਂ ਤੇ ਜਗਾੜੂਆਂ 'ਚ ਨੌ ਟਰੈਕਟਰ ਤੇ ਬਸ।
ਹਾਂ, ਫਿਰ ਅਗਲਾ ਮੌਕਾ ਦਿੰਦਾ ਹੈ।
ਹਾਂਜੀ ਵੀਰੇ,
ਉਹਦੇ 'ਚ ਵੀ ਬਈ ਕਈ ਬੰਦੇ ਹਨਾ ਟਾਈਮ ਟੂਮ ਦਾ ਜਦੋਂ ਟਰੈਕਟਰ ਘੱਟ ਚੱਲਿਆ ਹੁਣ ਅਗਲਾ ਊਂ ਹੀ ਰੋਕ ਲੈਂਦਾ ਹੁਣ ਨਾ, ਬਹੁਤ ਜੁਗਾੜ ਕਰਦੇ
ਹਾਂਜੀ
ਹਾਂਜੀ, ਫਿਰ ਅਗਲਾ ਕਹਿੰਦਾ ਦੇਖ ਲਈਏ ਚੱਲਦਾ
ਹਾਂ,
ਵੀ ਹੁਣ ਸੈੱਟ ਕਰ
ਹਨਾ,
ਵੀ ਅਗਲਾ ਮੌਕਾ ਦੇਖਾਂਗੇ, ਕੋਈ ਕਮੀ ਆ ਕੱਢ ਲਈਏ ਹਨਾ।
ਲਿਆ ਨਾ। ਹਾਂ ਵੀਰੇ,
ਕੱਢ ਲਈਏ ਜੀ।
ਕਈ ਵਾਰ ਗਰਾਊਂਡ ਦਾ ਫਰਕ ਪੈ ਜਾਂਦਾ ਟਰੈਕ ਦਾ ਵੀਰੇ, ਬਾਅਦ ਚੋਂ ਰੈਲਾ ਪਹਿਲਾਂ ਅੱਖਰ ਆਏ ਆ।
ਹਾਂ, ਬਹੁਤ ਬਰੀਕ। ਹਾਂ, ਬਾਅਦ ਚ ਹਾਂ ਪਹਿਲਾਂ ਪਹਿਲਾਂ ਉਵੇਂ ਆ, ਹਾਂ, ਇਹ ਤਾਂ ਚੀਜ਼ ਹੈਗੀ ਬਈ। ਸਹੀ ਹੈ ਬਈ।
ਪਰ ਆਪਾਂ ਨੇ ਨਹੀਂ ਵੀਰੇ ਕਦੇ ਰੋਕਿਆ, ਚਾਹੇ ਕਿਹੜਾ ਚਾਹੇ ਉਹ ਗੇੜਾ ਦਿੱਤਾ ਬਸ ਉਹਦਾ।
ਬਾਕੀ ਚਾਹੇ ਪਹਿਲ ਤੇ ਆ ਜੇ ਜਾਂ ਜਦੋਂ ਮਰਜ਼ੀ ਚਲਾਉਣਾ ਪਵੇ।
ਹਾਂ ਵੀਰੇ, ਐਂ ਦਾ ਵੀਰੇ ਹੁਣ ਪਿੱਛੇ ਜੇ ਮੋਹਾਲੀ ਮੇਲਾ ਹੋਇਆ ਟਰਾਲੀ ਖਿੱਚਦਾ,
ਇਹਦਾ ਕਿਸਮਤ ਆ ਵੀਰੇ ਹਨਾ,
ਠੀਕ।
ਪਹਿਲੇ ਨੰਬਰ ਪਰ ਚੱਲ ਕੇ ਅੜਤਾਲੀ ਟਰੈਕਟਰਾਂ ਦੇ ਲਾ ਟਾਈਮ ਨਹੀਂ ਟੁੱਟਿਆ, ਪਹਿਲੇ ਤੇ ਚੱਲ ਕੇ ਪਹਿਲਾ ਨੰਬਰ ਬਣਿਆ ਆਪਣਾ। ਹਾਂ ਵੀਰੇ,
ਅੱਛਾ, ਮਗਰਲਿਆਂ ਤੋਂ ਟੁੱਟੇ ਨਹੀਂ
ਟੁੱਟਿਆ ਨਹੀਂ।
ਟੁੱਟੇ ਹੀ ਨਹੀਂ ਟਾਈਮ ਵੀਰੇ, ਪਹਿਲੇ ਤੇ ਚੱਲ ਗਏ।
ਅੜਤਾਲੀਆਂ ਚੋਂ, ਹਾਂ ਸੰਤਾਲੀ ਮਗਰੋਂ ਚੱਲੇ।
ਸੰਤਾਲੀ ਮਗਰ ਚੱਲੇ ਆ, ਆਪਣਾ ਪਹਿਲੇ ਤੇ ਚੱਲ ਪਿਆ।
ਹਾਂਜੀ,
ਠੀਕ ਹੈ।
ਨਹੀਂ ਪਹਿਲੇ ਤੇ ਜਿਹਦਾ ਚੱਲਦਾ ਉਹ ਹਰੇਕ ਵਾਰ ਕਹਿੰਦੇ ਆ ਵੀ ਨਹੀਂ ਵੀ ਅੱਜ ਨੰਬਰ ਨਹੀਂ ਪੈਂਦਾ, ਆਪਣਾ ਪਹਿਲੇ ਤੇ ਚੱਲ ਕੇ ਪਹਿਲਾ ਨੰਬਰ ਪਿਆ।
ਠੀਕ ਹੈ। ਫੇਰ ਤਾਂ ਯਾਰ ਪੂਰਾ ਸਵਾਦ ਆਉਂਦਾ ਨਾ
ਪੂਰਾ ਸਵਾਦ ਆਉਂਦਾ
ਹਾਂ ਵੀਰੇ, ਹੁਣ ਤਾਂ
ਮਜ਼ਾ ਆਉਣ ਦਾ।
ਵੀਰੇ ਗੇਮ ਦਾ।
ਵੀਰੇ ਚਾਅ ਚੜਿਆ ਹੋਇਆ ਟਰੈਕਟਰ ਵੀਰੇ ਆਪਣਾ। ਦੇ ਲੋ ਜੇ ਖਰਾਬ ਵੀ ਹੋ ਗਏ, ਆਪਾਂ ਸਾਰੀ ਰਾਤ ਠੀਕ ਕਰਕੇ ਦੂਜੇ ਦਿਨ ਟਾਈਮ ਸਿਰ ਪਰ ਜਾ ਕੇ ਵੀ ਮੇਲੇ ਲਾਏ ਟਾਈਮ ਤੇ ਹੀ।
ਠੀਕ ਠੀਕ
ਨਾਲੇ ਉਧਰ ਟਰੈਕਟਰ ਕੱਟ ਹੁੰਦਾ ਤਾਂ ਉਧਰ ਆਪਾਂ ਟਾਈਮ ਤੇ ਪਹੁੰਚ ਕੇ ਮੇਲੇ ਲਾਏ।
ਠੀਕ ਹੈ।
ਉਦਣ ਵੀ ਜਾਣੀ ਕਿ ਟਾਈਮ ਤੇ ਪਹੁੰਚਿਆ ਆਪਾਂ ਉੱਥੇ।
ਹਾਂ ਚਲੋ ਵਧੀਆ ਵੀਰੇ, ਕਿਰਪਾ ਬਾਬੇ ਦੀ। ਚਾਰ ਤਾਂ ਮੋਟਰਸਾਈਕਲ ਜਿੱਤ ਲਏ ਆਪਾਂ ਨੇ ਵੀਰੇ।
ਚਾਰ ਮੋਟਰ।
ਚਾਰ।
ਹਾਂਜੀ ਵੀਰੇ, ਚਾਰ ਮੋਟਰਸਾਈਕਲ ਜਿੱਤ ਲਏ, ਪੰਜ ਹੋਏ ਆ ਵੀਰੇ, ਇੱਕ ਆਪਾਂ ਹਾਰੇ ਆ, ਚਾਰ ਜਿੱਤ ਲਏ ਵੀਰੇ, ਇੱਕ ਸਕੂਟਰੀ ਜਿੱਤ ਲਈ ਵੀਰੇ।
ਠੀਕ ਠੀਕ ਹੈ। ਠੀਕ ਹੈ, ਪੰਜ ਹੀ ਹੋ ਗਏ ਸਰ।
ਹਾਂਜੀ, ਬਾਕੀ ਵੀਰੇ ਨਗਦੀ ਆ।
ਠੀਕ ਹੈ।
ਵਧੀਆ ਵੀਰੇ, ਨਸ਼ੇ ਪੱਤੇ ਤੇ ਸਾਰਾ ਗਰੁੱਪ ਦੂਰ ਆ ਸਾਡਾ, ਹੈ ਕਿ ਨਹੀਂ?
ਹਾਂ, ਨਹੀਂ ਨਹੀਂ, ਵਧੀਆ ਬਈ, ਸਹੀ ਹੈ।
ਇਹਦਾ ਨਸ਼ਾ ਵਧੀਆ ਦੂਜਿਆਂ ਨਾਲ।
ਹਾਂ, ਨਹੀਂ ਨਹੀਂ, ਕੋਈ ਮਾੜਾ ਨਹੀਂ ਬਈ, ਜੇ ਘਰ ਵੀ ਕਈ ਵਾਰੀ ਪੱਟਿਆ ਜਾਂਦਾ ਬਈ ਕਹਣੀ ਨਸ਼ੇ
ਹਾਂ ਵੀਰੇ, ਉਹੀ ਗੱਲ ਆ ਵੀਰੇ, ਪਤਾ ਹੀ ਆ ਹੁਣ
ਹਾਂਜੀ,
ਪੱਤੇ 'ਚ ਬੰਦਾ ਉੱਥੇ, ਹਾਂ ਸੌ ਨੁਕਸਾਨ ਹੁੰਦੇ।
ਆਪਾਂ ਦੇਖਦੇ ਹੀ ਵੀਰੇ ਅੱਜ ਦੇ ਹਾਲਾਤ। ਹਾਂ ਵੀਰੇ,
ਨਹੀਂ ਨਹੀਂ, ਸਹੀ ਹੈ।
ਆਪਣਾ ਇੱਕ ਟਰੈਕਟਰ ਹੋਰ ਚੱਲਦਾ ਵੀਰੇ, ਪੀਲਾ ਝੰਡਾ।
ਪੀਲਾ ਝੰਡਾ ਨਾਮ ਤੇ। ਠੀਕ।
ਹਾਂਜੀ, ਪੀਲਾ ਝੰਡਾ।
ਉਹਨੇ ਵੀਰੇ ਆਪਣਾ ਚੰਗਾ ਨਾਮ ਬਣਾਇਆ, ਖੁੱਤੀ ਪਾਈ ਆ ਚੰਗੀ ਵੀਰੇ, ਓਰੀਜਨਲ ਟਰੈਕਟਰ ਨੇ ਵੀਰੇ।
ਅੱਛਾ। ਅੱਛਾ।
ਹਾਂ,
ਉਹ 'ਚ ਕੋਈ
ਨਹੀਂ,
ਕੋਈ
ਜਗਾੜਬਾਜੀ ਨਹੀਂ ਕਰੀ ਵੀਰੇ।
ਉਹ ਟਰੈਕਟਰ ਕਿਹੜਾ, ਸੋਨਾਲੀਕਾ ਜੀ?
ਜਗਾੜਬਾਜੀ ਨਹੀਂ ਤੀ। ਹਾਂਜੀ ਵੀਰੇ, ਸੋਨਾਲੀਕਾ ਸੱਤ ਸੌ ਪੰਜਾਹ ਆ ਵੀਰੇ।
ਸੋਨਾਲੀਕੇ ਸੱਤ ਸੌ ਪੰਜਾਹ
ਠੀਕ ਹੈ, ਉਹ ਜਮਾਂ ਰੀਜਨਲ।
ਬਾਕੀ ਸਾਡਾ ਪਾਇਲਟ ਦੱਸੂਗਾ ਵੀਰੇ ਸਾਰੀ ਕਹਾਣੀ ਉਹਦੀ।
ਓਰੀਜਨਲ ਚੱਲਿਆ, ਓਰੀਜਨਲ ਚੱਲਿਆ ਵੀਰੇ ਜਿੰਨਾ ਟਾਈਮ ਚੱਲਿਆ।
ਅੱਛਾ।
ਜਾਣੀ ਕਿ ਮੇਲੇ ਤਾਂ ਉਹਨੇ ਲਾਏ ਆ ਪੰਦਰਾਂ ਕੁ ਮੇਲੇ ਦਾ ਨੰਬਰ ਆਏ ਰਹੇ ਆ ਉਹਦੇ ਵੀ।
ਅੱਛਾ।
ਬਹੁਤ ਵਧੀਆ ਟਰੈਕਟਰ ਚੱਲਿਆ ਵੀਰੇ ਉਹ।
ਠੀਕ
ਉਹਦਾ ਕੁਛ ਨਹੀਂ ਕਰਿਆ ਆਪਾਂ ਨੇ, ਇੱਕ ਪੰਪ ਕਰਿਆ ਤਾ, ਇੰਜਣ ਉਹਦਾ ਛੇੜਿਆ ਨਹੀਂ।
ਹੂੰ।
ਉਰੇ ਬੰਦੇ ਬੇਲਰ ਪਰ ਲੈ ਕੇ ਆਏ ਤੇ ਵੀਰੇ,
ਇੱਕ ਇੰਟਰਕੂਲਰ ਬੇਲਰ ਪਰ ਆਏ ਤੇ ਬੰਦੇ ਗੁਰਦਾਸਪੁਰ ਤੋਂ, ਕਲਾਨੌਰ ਸ਼ਹਿਰ ਆ, ਭਖਾਰੀਵਾਲ ਪਿੰਡ ਆ।
ਅੱਛਾ। ਠੀਕ ਹੈ। ਠੀਕ ਹੈ ਬਈ।
ਉਰੇ ਆਏ ਤੇ ਗੱਠਾਂ ਬਣਾਉਣ ਵੀਰੇ।
ਠੀਕ ਹੈ।
ਉਹਨਾਂ ਨੂੰ ਬਸ ਜਸਕਾ ਮੈਂ ਜਾਣਾ ਤਾਂ ਮੇਲਾ ਲਾਉਣ ਡਹਿਰ ਤਾਂ ਸਾਡੇ ਲਾ ਕੇ ਮੇਲਾ। ਮੈਂ ਯਾਰ ਮੇਰੀਆਂ ਗੱਠਾਂ ਬਣਾ ਦਿਓ ਵੀ ਮੇਰਾ ਮੇਲਾ ਵੀਰੇ।
ਠੀਕ ਹੈ। ਅੱਛਾ।
ਉਹ ਉੱਥੇ ਤੇ ਜਿਉਂ ਗੱਲ ਛੇੜੀ, ਚੱਲ ਮੈਂ ਉਹਨਾਂ ਗੱਠਾਂ ਗੁੱਠਾਂ ਦਾ ਬਣਾ ਤੀਆਂ ਵੀਰ ਉਹਨੇ ਕਹਿੰਦੇ ਯਾਰ ਅਸੀਂ ਵੀ ਮੇਲਾ ਲਾਉਣਾ, ਸਾਡਾ ਵੀ ਤਿਆਰ ਕਰ ਦੇ।
ਹਾਂ। ਠੀਕ ਹੈ।
ਬਸ ਮੈਂ ਕਿਹਾ ਚੱਲ ਕੋਈ ਨਹੀਂ ਕਰ ਦੂੰਗਾ ਵੀਰੇ।
ਹਾਂ।
ਚੱਲ ਉਹ ਟਰੈਕਟਰ ਨੇ ਉੱਦਣ ਪਹਿਲਾ ਨੰਬਰ ਕਰਿਆ ਸੀਗਾ, ਪਹਿਲੇ ਦਿਨ ਪਹਿਲਾ ਨੰਬਰ।
ਆਪਣਾ ਦੂਜਾ ਤਾਂ ਉਹਦਾ ਪਹਿਲਾ ਤਾਂ ਵੀਰੇ।
ਅੱਛਾ।
ਹਾਂਜੀ, ਅਪ ਆਪਣੇ ਨਾਂ ਪਰੇ ਚੱਲਿਆ
ਇਹੀ ਬੰਦੇ ਨੇ ਵੀਰੇ ਚਲਾਇਆ, ਦੇਖ ਲਓ, ਨਹੀਂ ਬੰਦਾ ਉੱਪਰ ਬੈਠਾ ਵੀ ਰੇਸ ਡਾਊਨ ਕਰ ਲੈਂਦਾ।
ਇੱਕ ਸੈਕਿੰਡ ਦਾ ਫਰਕ ਸੀ।
ਅਬ
ਨਹੀਂ, ਇਹ ਇਹ ਤਾਂ ਹੈ ਬਈ, ਨਹੀਂ ਆਪਦੇ ਟਰੈਕਟਰ ਤੋਂ ਅਗਲਾ ਵਧਣ ਨਹੀਂ ਦਿੰਦਾ ਹਨਾ।
ਹਾਂ ਵੀਰੇ, ਹਾਂ ਵੀਰੇ।
ਵਾਦਾ ਨਹੀਂ ਦਿੰਦਾ।
ਪਰ ਵੀਰੇ ਕਦੇ ਸੀਟ ਤੇ ਕਿਸੇ ਹੋਰ ਆਪਣੇ ਜਿਹੜੇ ਚਮਕੌਰ ਸਾਹਿਬ ਵਾਲੇ ਕਦੇ ਕੋਈ ਹੋਰ ਬੰਦਾ ਬੈਠਿਆ ਨਹੀਂ ਇਹਦੇ ਬਿਨਾਂ, ਬੈਲਟ ਤੇ ਬਿਨਾਂ, ਇਹੀ ਬਿਠਾਉਣਾ ਵੀਰੇ।
ਹਾਂ, ਨਹੀਂ। ਠੀਕ ਹੈ, ਇਹੀ ਬਹਿੰਦਾ ਬਾਈ। ਤੁਹਾਨੂੰ ਸਾਰਿਆਂ ਨੂੰ ਮਾਣ ਹੀ ਆ ਡਰਾਈਵਰੀ ਤੇ ਵੀ ਇਹੀ ਨਹੀਂ ਨਹੀਂ ਪਾਉਣਾ ਬਾਈ ਨੇ।
ਹਾਂ ਵੀਰੇ, ਟਰੈਕਟਰ ਜਵਾਬ ਦੇ ਜੂਗਾ ਉੱਪਰ ਬੈਠਾ, ਇਹ ਬੰਦਾ ਨਹੀਂ ਜਵਾਬ ਦਿੰਦਾ ਵੀਰੇ।
ਠੀਕ ਹੈ, ਚੜ੍ਹਦੀ ਕਲਾ 'ਚ ਹੀ ਰਹਿੰਦਾ।
ਚੜ੍ਹਦੀ ਕਲਾ 'ਚ ਵੀਰੇ, ਜਾਤੇ ਵਾਰ ਇਹ ਦੇਤੀ, ਚੜ੍ਹਦੀ ਕਲਾ ਹੀ ਵੀਰੇ।
ਨਹੀਂ ਨਹੀਂ,
ਦਿਮਾਗ ਔਰ ਫੁਰਤੀ ਵੀ ਚਾਹੀਦੀ ਉੱਪਰ ਬੈਠੇ ਦੀ, ਗੇਅਰ ਲਾਉਣਾ, ਗੇਅਰ ਛੋਟਾ ਕਰਨਾ ਬੜਾ ਕਰਨਾ।
ਬਾਕੀ ਐਕਸਪੀਰੀਅੰਸ ਬਹੁਤ ਹੋ ਗਿਆ ਨਾ ਬਾਈ।
ਹਾਂ ਵੀਰੇ,
ਹਾਂਜੀ,
ਤੇ ਟੋਚਨ ਵਾਲਾ ਵੀ ਬਈ ਤੁਸੀਂ ਲਾਉਂਦੇ ਹੁੰਦੇ ਸੀ ਇੱਕ, ਅਸੀਂ ਲਾਸਟ ਵਾਰੀ ਵੇਖਿਆ ਸੀ ਉੱਥੇ ਜਦੋਂ ਹਾਈ ਦੇ ਵਿੱਚ ਛੱਡਿਆ ਸੀਗਾ, ਭੂਪੀ ਨਾਲ
ਹੰਡਾਏ
ਨਾਟ ਗਿਆਰਾਂ
ਹਨਾ ਪਿਆ ਸੀ ਹਨਾ।
ਹੰਡਾਏ, ਹਾਂਜੀ ਹੰਡਾਏ ਸੀਗਾ, ਹੰਡਾਏ ਸੀਗਾ, ਹਾਂਜੀ ਹੰਡਾਏ ਸੀਗਾ ਵੀਰੇ।
ਹਾਂ, ਇੱਧਰ ਹਰਿਆਣੇ ਵਾਲੀ ਸਾਈਡ ਸੀ। ਹੰਡਿਆਏ ਸੱਚ। ਉਹ ਨਹੀਂ ਕੰਮ ਫਿੱਟ ਬੈਠਾ।
ਉਹ ਟੋਚਨਾ ਦਾ ਮਾੜੀ ਮੋਟੀ ਅੱਗੇ ਹੋ ਗਿਆ,
ਖੋਲ ਬੰਨ ਬਹੁਤ ਆ ਵੀਰੇ,
ਹੂੰ।
ਉਹ 'ਚ ਸੱਟਾ ਹੀ ਆ ਬਸ।
ਕੋ ਲਾ ਲੋ ਕਦੇ ਕੁਛ ਕਰ।
ਹੂੰ।
ਕਦੇ ਇੱਕ ਟਾਇਰ ਨਹੀਂ ਘੁੰਮਿਆ, ਕਦੇ ਦੂਆ ਨਹੀਂ ਘੁੰਮਿਆ, ਉਹ ਆਈ ਵੇ ਦਾ ਬਾਹਰ ਰੱਖਦਾ।
ਸਹੀ ਗੱਲ ਆ, ਬੈਲੈਂਸ ਕੱਢਣ 'ਚ ਹੀ ਬੰਦਾ ਸ਼ੱਕੀ ਹੋ ਜਾਂਦਾ ਨਾ।
ਹਾਂ,
ਜਾਣੀ ਕਿ ਐਂ ਆ ਫਿਰ ਵੀਰੇ ਇੱਧਰ ਵਾਲੀ ਗੇਮ ਛੁੱਟ ਜਾਂਦੀ ਹੈ ਜਿੱਧਰ ਨੂੰ ਚੱਲਦੇ ਆ ਹਨਾ। ਹੁਣ
ਬਾਕੀ ਉਹ ਊਂ ਵੀ ਘਟ ਗਏ ਬਈ ਹਨਾ,
ਊਂ
ਹਾਂਜੀ ਵੀਰੇ,
ਟੋਚਨ ਵੀ ਘਟ ਗਏ।
ਵੀ ਘੱਟ ਗਿਆ, ਹੁਣ ਚੱਲ ਪਏ। ਜਾਣੀ ਕਿ ਜਾਣੀ ਕਿ ਇਹ 'ਚ ਆਏਂ ਆ ਵੀਰੇ,
ਪੰਜਾਬ 'ਚ ਬੰਦ, ਹਰਿਆਣੇ 'ਚ ਚੱਲਦੇ ਆ ਵੀਰੇ।
ਪੰਜਾਬ 'ਚ ਬੰਦ, ਹਰਿਆਣੇ
ਉਹ 'ਚ
ਹਾਂ,
'ਚ ਹੀ ਚੱਲੀ।
ਸੱਟਾ ਹੈ, ਅਗਲਾ ਕਹਿ ਦਿੰਦਾ ਵੀ ਚੱਲ ਜਿੱਤ ਗਿਆ ਜੇ ਸਾਡੀ।
ਹੁਣ ਵੀਰੇ ਸਾਰੇ ਦਿਨ ਪਏ ਰਹੋ ਸੁੱਤੇ ਹਨਾ, ਕਦੇ ਫਾਈਨਲ ਸੈਮੀ ਫਾਈਨਲ ਸਿਰੇ ਪਰ ਆ ਕੇ ਬੰਦਾ ਹਾਰ ਜਾਂਦਾ, ਕਈ ਵਾਰ ਹੋ ਜਾਂਦਾ ਹਨਾ ਵੀਰੇ।
ਹੁਣ ਅੱਜ ਤਾਂ ਆਪਾਂ ਨੂੰ ਆਏ ਆ,
ਇੱਕ ਸਭ ਨਾਲੋਂ
ਇਹ ਜੇ ਹੁਣ ਇੱਕ ਵਾਰ ਆ, ਚੱਲ ਗਿਆ ਚੱਲ ਗਿਆ, ਨਹੀਂ ਚੱਲਿਆ ਆਪਣਾ ਘਰ ਨੂੰ ਤਾਂ ਤੁਰ ਪਾ
ਹੁਣ ਆਪਾਂ ਨੂੰ ਪਤਾ ਵੀ ਇਹਦਾ ਵੀ ਆਪਾਂ ਨੂੰ ਆਪਣੇ ਹਿਸਾਬ ਆ ਵੀ ਇੰਨਾ ਕੁ ਜ਼ੋਰ ਚੱਲਦਾ, ਵੀ ਇੰਨਾ ਕੁ ਦਾ ਟਾਈਮ ਲਾਏ ਦੇਣਾ, ਜਿਹਦੇ 'ਚ ਜਾਨ ਆ ਉਹ ਵੜਦਾ ਵੀਰੇ ਇਹ 'ਚ ਤਾਂ।
ਠੀਕ ਹੈ।
ਵੜਦਾ।
ਹੁਣ ਉਹਦਾ ਟਰੈਕ ਚੱਲਣ ਲੱਗ ਜਾਂਦਾ ਵੀਰੇ, ਟਰੈਕ ਪਰ ਟਾਸ ਪਰ ਹਾਰ ਗਿਆ, ਫਿਰ ਕਹਿੰਦਾ ਜਿੱਤਿਆ ਵਾ ਟਰੈਕਟਰ ਦਾ ਟਾਸ ਨਾਲ ਹਾਰਿਆ,
ਸਹੀ ਗੱਲ ਆ, ਇੱਕ ਸਾਈਡ ਚੱਲਣ ਲੱਗ
ਫੇਰ
ਫਿਰ ਕਿਸਮਤ
ਜਾਂਦਾ।
ਆਹੋ
ਮੰਨ ਲੈਂਦੇ।
ਫੇਰ ਤਿੰਨ ਵਾਰੀ ਫੌਲ ਹੁੰਦੇ ਆ।
ਯਾਰ,
ਹਾਂ, ਕਹਿ ਲਾਈਨਾਂ ਨੇੜੇ ਹੁੰਦੀਆਂ ਉਹਨਾਂ ਦੀਆਂ, ਜਿੰਨਾਂ ਨੂੰ ਦਸ ਮਿੰਟ ਤਾਂ ਉਹਨਾਂ ਦਾ ਟੋਚਨ ਪਿਆ ਰਹਿੰਦਾ, ਬਾਅਦ ਮਾ ਫੌਲ ਹੋ ਜਾਂਦਾ ਕਹਿੰਦੇ, ਫੇਰ ਪਾਓ ਦੁਬਾਰੇ।
ਸਹੀ ਗੱਲ ਹੈ। ਹਾਂ। ਸਹੀ ਗੱਲ ਹੈ। ਸਹੀ ਗੱਲ।
ਆਹ ਕੰਮ 'ਚ ਬਹੁਤ ਟਾਈਮ।
ਫਿਰ ਉਹਦੇ 'ਚ ਬਾਈ ਹੋਰ ਸਮੱਸਿਆ ਹੁੱਕਾਂ ਹੱਕਾਂ ਜਗਾੜੂ ਦੇ ਬੜੇ ਪਰਾਜ
ਉਹ
ਉਹੀ ਗੱਲ ਆ ਵੀਰੇ ਯਾਰ।
ਲੱਗੀ ਜਾਂਦੇ, ਬਾਹਲਾ ਪੰਗਾ ਹਨਾ। ਇਹ
ਖੋਲ ਬੰਨ ਵੀਰੇ ਜ਼ਿਆਦਾ, ਜੇ ਹੁਣ ਆਪਾਂ ਇਹ ਟਰੈਕਟਰ ਲੈ ਜਾਂਦੇ ਆ ਤਾਂ
ਹਾਂ,
ਬਾਈ ਉਹ 'ਚ ਰੌਲਾ ਵਾਲਾ ਕੰਮ ਜ਼ਿਆਦਾ,
ਖੋਲ ਬੰਨ ਬਹੁਤ ਆ ਵੀਰੇ,
ਆ ਰੌਲਾ ਵਾਲਾ ਲੜਾਈ ਵਾਲਾ ਕੰਮ ਜਿਹਾ ਹੀ ਹਨਾ।
ਰੌਲਾ ਲੜਾਈ ਵਾਲਾ ਜ਼ਿਆਦਾ।
ਜ਼ੋਰ ਕੁਛ ਵੀ ਨਹੀਂ ਲੱਗਦਾ ਵੀਰੇ ਉਹ ਚ, ਦੇਖਦੇ ਹੀ ਆਪਾਂ
ਅਗਲਾ ਕਹਿੰਦਾ ਤੈਂ ਮੈਨੂੰ ਕਲੱਚ ਨਹੀਂ ਛੱਡਣ ਦਿੱਤਾ, ਆਹ ਕੁਛ ਹੁੰਦਾ।
ਹੁਣ ਅਸੀਂ ਮੇਲੇ ਦਾ ਲਾਉਂਦੇ ਤੇ ਸਾਡਾ ਸੈਮੀ ਫਾਈਨਲ 'ਚ ਜਾ ਕੇ ਟਰੈਕਟਰ ਕੱਟਤਾ ਕਮੇਟੀ ਨੇ,
ਜ਼ੋਰ ਤਾਂ।
ਅੱਛਾ।
ਦਸ ਹੁੱਕਾਂ ਬਦਲਤੀਆਂ, ਸਾਡੀ ਹੁੱਕ ਹਿਲਦੀ ਆ, ਤੁਹਾਡੀ ਆਹ ਨਹੀਂ ਫਲਾਣਾ ਜੀ। ਮੈਂ ਕਿਹਾ ਅੱਜ ਦੇ ਸਾਲੇ ਮੇਲੇ ਨਹੀਂ ਲਾਉਣੇ ਬਾਈ, ਮੁੜ ਕੇ ਗਏ ਨਹੀਂ ਆਪਾਂ ਟੋਚਨਾ 'ਚ।
ਅੱਛਾ, ਗਏ ਨਹੀਂ ਟੋਚਨ।
ਨਹੀਂ ਵੀਰੇ,
ਇਹ ਇਹ ਵਧੀਆ ਚੀਜ਼ ਆ ਨਾ, ਸੁੱਕਾ ਪੁੱਕਾ ਕੰਮ ਹੈ।
ਸੁੱਕਾ ਪੱਕਾ ਕੰਮ ਆ।
ਤੇ ਬਈ ਹੁਣ ਜਿਵੇਂ ਆ ਰੇਤੇ 'ਚ ਵੀ ਹੁੰਦਾ, ਜਿਵੇਂ ਮਾਨਸਾ ਸਾਈਡ ਮੇਲੇ ਹੁੰਦੇ ਆ, ਉਹ ਰੇਤੇ ਵਾਲੀ ਮਿੱਟੀ 'ਚ ਵਧੀਆ ਮੇਲਾ ਹੁੰਦਾ ਕਿ ਜਿਵੇਂ ਇੱਧਰ ਮੰਨ ਲਓ ਡੱਕ?
ਹਾਂਜੀ ਵੀਰੇ, ਮਿੱਟੀਆਂ ਵੀਰੇ ਸਾਰੀਆਂ ਹੀ ਵਧੀਆ।
ਨਹੀਂ, ਉੱਧਰ ਕਈ ਦੇ ਯਾਰ ਥੱਲੇ ਹੀ ਵੜ ਜਾਂਦੇ ਹਨਾ।
ਥੋੜਾ ਜਿਹਾ ਥੋੜਾ ਜਿਹਾ ਡਾਕਰ ਨਹੀਂ ਚਾਹੀਦਾ,
ਨਹੀਂ
ਬਾਹਲਾ ਡੱਕ ਨਹੀਂ ਚਾਹੀਦਾ।
ਬਾਹਲਾ ਡਾਕਰ ਨਹੀਂ ਚਾਹੀਦਾ, ਉਹ 'ਚ ਨੁਕਸਾਨ ਜ਼ਿਆਦਾ ਹੁੰਦਾ, ਜਿਵੇਂ ਗੇਅਰ ਗੂਰ ਜ਼ਿਆਦਾ ਟੁੱਟਦਾ,
ਉਹਦੇ ਚ ਵੀਰੇ ਫਿਰ ਗੇਅਰ ਪਰ ਦਿੱਕਤ ਜ਼ਿਆਦਾ ਪੈਂਦੀ ਹੈ।
ਅੱਛਾ।
ਹਾਂ ਵੀਰੇ,
ਕਿਉਂਕਿ ਝੂਟੇ ਪੈਂਦੇ ਆ ਬਈ ਡਾਕਰ 'ਚ ਹਨਾ।
ਹਾਂ।
ਰੇਤੇ ਥੋੜਾ ਜਿਹਾ ਸਲਿੱਪ ਕਰਕੇ ਵੀ ਟਰੈਕਟਰ ਰੈਲਾ ਰਹਿੰਦਾ ਵੀਰੇ,
ਪਰ ਅਸੀਂ ਤਾਂ
ਸਾਹ ਤਾਂ ਮਿਲਦਾ।
ਸਾਹ ਮਿਲਦਾ।
ਵਜਨ ਨੂੰ ਇਹ ਖੁਸ਼ ਹਾਂ ਵੀ ਜੋ ਵਜਨ ਚ
ਜਿੰਨਾ ਵੀਰੇ ਅਸੀਂ ਜਾਣੀ ਕਿ ਹੁਣ ਤੱਕ ਆਪਾਂ ਜਿੰਨੇ ਮੇਲੇ ਲਾਏ ਆ, ਆਪਾਂ ਜਾ ਕੇ ਜੇ ਆਪਣਾ ਪਹਿਲੇ ਨੰਬਰ ਪੈ ਗਿਆ ਤਾਂ ਆਪਾਂ ਵਜਨ ਵਧਵਾਉਂਦੇ ਆ ਜਾ ਕੇ ਵੀ ਹੋਰ ਪਾਓ ਦੋ ਟਾਪਾ ਅਗਦਾ ਜੇ ਵੀ।
ਤਵੀਆਂ 'ਚ ਵੀ ਆਹੀ ਕੰਮ ਸੀ, ਤਵੀਆਂ 'ਚ ਵੀ ਕਹਿੰਦੇ ਲੋਡ ਰੱਖੋ ਪੂਰਾ।
ਹਾਂ, ਤਵੀਆਂ 'ਚ ਵੀਰੇ ਆਪਾਂ ਖਲਾਉਣ ਤੇ ਜਾ ਕੇ ਤਵੀਆਂ ਬਹੁਤ ਵੀਰੇ।
ਤੇ ਹੋਰ ਖੋਲੋ।
ਚਲੋ ਟਰੈਕਟਰਾਂ ਵਾਲੇ ਕਹਿੰਦੇ ਹੁੰਦੇ ਵੀ ਠੀਕ ਹੈ ਇੰਨਾ ਕਿ ਨਹੀਂ, ਆਪਾਂ ਕਹਿੰਦੇ ਵੀ ਫੁੱਲ ਖੋਲੋ।
ਅੱਛਾ, ਇਹ ਯਾਰ ਧੱਕਾ ਹੀ ਫਿਰ, ਜਿਹੜੇ ਹੋਰ ਟਰੈਕਟਰ ਵਾਲੇ ਦਾ ਮਗਰਾਂ ਦੇ ਨੇ ਰਾਹ ਪਤੰਦਰ ਉਲਟ ਕਰਾਈ ਜਾਂਦੇ ਕੰਮ ਉਹਦੇ 'ਚ ਬਈ।
ਹੁਣ ਜਿੱਥੇ ਵੀਰੇ ਪਹਿਲਾ ਨੰਬਰ ਬਣਿਆ ਆਪਣਾ, ਤੁਹਾਨੂੰ ਦੱਸਦੇ ਪਹਿਲੇ ਪਰ ਚੱਲ ਗਏ, ਉੱਥੇ ਆਪਾਂ ਨੇ ਆਪ ਜਾ ਕੇ ਵੀਰੇ ਲੋਡ ਵਧਵਾਇਆ।
ਹਾਂਜੀ, ਠੀਕ ਹੈ।
ਹਾਂ,
ਉਹਦੇ 'ਚ ਬਈ ਤੁਹਾਡਾ ਇਹ ਮੰਨ ਲਓ ਟਰੈਕਟਰ ਟਰੂਟਰ ਨਾਲ ਕੋਈ ਪ੍ਰਵਾਹ ਨਹੀਂ ਹੈਗੀ ਵੀ ਸੈੱਟ ਚੱਲਣੇ।
ਕੋਈ ਨਹੀਂ ਵੀਰੇ, ਕਿਰਪਾ ਵੀਰੇ ਪਰਮਾਤਮਾ ਦੀ ਵੀ ਨਹੀਂ ਕੋਈ ਚੱਕਰ ਨਹੀਂ।
ਠੀਕ ਹੈ। ਉਹ ਰੇਤੇ ਰੂਤੇ ਦਾ ਵੀ ਕੋਈ ਮੰਨ ਲਓ ਹੈ ਨਹੀਂਗਾ ਵੀ ਰੇਤੇ 'ਚ ਨਾ ਖਲਾ, ਜਿੱਥੇ ਮਰਜ਼ੀ ਹੋਵੇ ਵਿਹਲਾ ਹੋਵੇ।
ਨਹੀਂ ਵੀਰੇ, ਉਹ ਵੀ ਕੋਈ ਚੱਕਰ ਨਹੀਂ, ਨੱਚਦਾ ਹੀ ਜਾਂਦਾ ਵੀਰੇ ਬਸ, ਜਾਂ ਤੇ ਛੱਡਤਾ।
ਠੀਕ ਹੈ ਯਾਰ, ਠੀਕ। ਇੱਕ ਬਾਈ ਹੋਰ, ਜਿਵੇਂ ਹੁਣ ਲਾਸਟ ਤੇ ਅੱਗ ਉੱਗ ਮਾਰ ਜਾਂਦਾ ਟਰੈਕਟਰ ਹਨਾ, ਲਾਟ ਮਾਰ ਜਾਂਦਾ, ਉਦੋਂ ਕਿੰਨਾ ਕੁ ਨੁਕਸਾਨ ਕਰ ਜਾਂਦਾ ਜਿਵੇਂ?
ਹਾਂ ਵੀਰੇ, ਹਾਂਜੀ ਵੀਰੇ, ਉਦੋਂ ਵੀਰੇ ਭੱਠੀ ਦਾ ਹੀ ਨੁਕਸਾਨ ਹੁੰਦਾ।
ਠੀਕ ਹੈ।
ਹਾਂਜੀ ਵੀਰੇ,
ਟਰਬੋ ਦੀ ਭੱਠੀ ਦਾ ਜਾਂ ਟਰੈਕਟਰ ਦੀ ਭੱਠੀ ਦਾ?
ਟਰੈਕਟਰ ਦੀ ਭੱਠੀ ਦਾ ਵੀਰੇ, ਟਰਬੋ ਸਹੀ ਰਹਿੰਦੀ।
ਟਰਬੋ ਸਹੀ ਰਹਿੰਦੀ ਹੈ। ਠੀਕ।
ਪੱਠੀ ਪਾੜ ਜਾਂਦੇ ਆ, ਮੋਗਾ ਹੀ ਕੱਢ।
ਇਹ ਪਤਾ ਨਹੀਂ ਵੀਰੇ ਹੁਣ ਇਹ ਭੱਠੀ, ਇਹਦਾ ਨਾਂ ਹੀ ਭੱਠੀ ਪਾੜ ਰੱਖਣਾ ਪੈਣਾ ਵੀਰੇ।
ਹੁਣ
ਹਾਂ, ਦਸ ਮੇਲੇ ਲਗਾਤਾਰ ਦਸੇ ਭੱਠੀਆਂ ਵੀਰੇ,
ਅੱਛਾ,
ਦਸਾਂ 'ਚ ਪਹਿਲਾ ਨੰਬਰ, ਦਸਾਂ 'ਚ ਭੱਠੀਆਂ।
ਦਸਾਂ 'ਚ ਵੀਰੇ ਇੱਕ ਦਿਨ ਆਪਣਾ ਨੰਬਰ ਬਣਿਆ ਮੋਰਿੰਡੇ ਕੋਲੇ। ਦੇਖ ਲਓ ਟਰੈਕਟਰ ਜਿਵੇਂ ਕਹਿ ਲਓ ਵੀ ਦਸ ਪੰਦਰਾਂ ਫੁੱਟ ਦੂਰ ਤੇ ਟਰੈਕਟਰ ਬੰਦ ਹੋ ਗਿਆ ਵੀਰੇ, ਨਿਊਟਰਲ ਕਹਿ ਲਓ ਵੀ ਜਿਵੇਂ ਕਰਤਾ, ਰੁੜ ਕੇ ਟਰੈਕਟਰ ਨੂੰ ਲਾ ਕੇ ਪਹਿਲਾ ਨੰਬਰ ਬਣਿਆ ਵੀਰੇ ਆਪਣਾ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਯਾਰ, ਕਿਸਮਤ ਵੀ ਸਾਥ ਦਿੰਦੀ ਤੁਹਾਡਾ।
ਹਾਂ ਵੀਰੇ, ਕਹਿੰਦਾ
ਪਾਤੜਾਂ ਵੀ ਪਾਟੀ ਉੱਥੇ, ਬਾਹਲੀ ਪਿੱਛੇ ਪੜ ਗਈ, ਜਾਣੀ ਕਿ
ਉੱਥੇ ਵੀ ਵੀਰੇ ਪਹਿਲਾ ਨੰਬਰ ਬਣਿਆ ਆਪਣਾ ਪਾਤੜਾਂ, ਲਾਸਟ ਮੇਲਾ ਹੋਇਆ ਵੀਰੇ ਆਹ ਸਾਲ ਦਾ
ਜਾਣੀ ਕਿ ਉੱਥੇ ਲਾਸਟ।
ਠੀਕ ਹੈ।
ਵੀ, ਉੱਥੇ ਵੀ ਆਪਣਾ ਪਹਿਲਾ ਨੰਬਰ, ਜਾਣੀ ਕਿ ਉੱਥੇ ਤੀਏ ਮੋੜ ਪਰ ਆ ਕੇ ਭੱਠੀ ਪਾਟ ਗਈ, ਅੱਧਾ ਟਰੈਕਟਰ ਹੋ ਕੇ ਆਇਆ ਕਹਿ ਲਓ, ਮਤਲਬ ਵੀ ਅੱਧਾ ਟਰੈਕਟਰ ਨੇ ਜ਼ੋਰ ਲਾਇਆ ਤਾਂ ਵੀ ਪਹਿਲਾ ਨੰਬਰ ਬਣਿਆ ਆਪਣਾ ਉੱਥੇ।
ਹਾਂ, ਅੱਧਾ ਜ਼ੋਰ। ਠੀਕ ਹੈ।
ਹਾਂ
ਹਾਂਜੀ
ਫਿਰ ਉਸ ਹਿਸਾਬ ਨਾਲ ਤਾਂ ਹਨਾ ਵੀ ਦੂਜੇ ਟਰੈਕਟਰਾਂ ਨਾਲ ਕਿੰਨੇ ਸਕਿੰਟਾਂ ਦਾ ਫਰਕ ਹੋਊਗਾ ਦੇਖ ਲਓ ਹਨਾ।
ਹਾਂਜੀ, ਹਾਂ ਵੀਰੇ,
ਹਾਂਜੀ
ਹਾਂ, ਜੇ ਸਿੱਧਾ ਹੀ ਆਉਂਦਾ ਤਾਂ ਬਹੁਤ ਫਰਕ ਰਹਿੰਦਾ
ਹਾਂਜੀ ਹਾਂ, ਸੈਕਿੰਡ ਰੱਖਦਾ ਵੀਰੇ,
ਦਸ ਪੰਦਰਾਂ ਮਾਈਕਰੋ ਦਾ ਬੱਦੇ ਚੱਕ ਕੇ ਰੱਖਦਾ ਵੀਰੇ।
ਸਹੀ ਗੱਲ ਆ।
ਬਸ ਟੇਕੇ ਵੀਰੇ ਗੇੜੇ ਲਾ ਜਾਵੇ ਬਸ।
ਠੀਕ ਹੈ, ਸਹੀ ਹੈ।
ਹਾਂਜੀ
ਤੇ ਇੱਕ ਬਾਈ ਹੋਰੀ ਇਹ ਉਹੀ ਹੈ ਨਾ ਬਾਈ ਹੋਰੀ, ਜਿਵੇਂ ਮੈਂ ਯਾਦ ਕਰਾਂ ਜੋ ਤੁਹਾਡੇ ਕੋਲੇ ਆਏ ਸੀ, ਬਾਈ ਹੋਰਾਂ ਦਾ ਉਨਾਹਠ ਗਿਆਰਾਂ ਸੀ ਹਨਾ।
ਹਾਂਜੀ ਹਾਂਜੀ, ਉਨਾਹਠ ਗਿਆਰਾਂ ਵੀਰੇ, ਹਾਂਜੀ ਉਨਾਹਠ ਗਿਆਰਾਂ ਚਲਾਇਆ ਦਾ ਵੀਰੇ ਇੱਕ ਪੈਂਹਠ ਬਾਈ।
ਹਾਂ, ਤੇ ਬਾਈ ਹੋਰਾਂ ਨਾਲ ਵੀ ਤੁਹਾਨੂੰ ਪੁੱਛ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਪਹਿਲਾਂ ਉਨਾਹਠ ਗਿਆਰਾਂ ਚਲਾਉਂਦੇ ਸੀ।
ਹਾਂਜੀ ਹਾਂਜੀ।
ਠੀਕ ਹੈ, ਇੱਕ ਮਿੰਟ ਜੀ ਮੈਂ ਲਾ ਲਾਂ। ਠੀਕ ਹੈ ਬਾਈ, ਤੇ ਫਿਰ ਉਨਾਹਠ ਗਿਆਰਾਂ ਨੂੰ ਕੀ ਚੱਕਰ ਪੈ ਗਿਆ?
ਉਨਾਹਠ ਗਿਆਰਾਂ ਆਪਣਾ ਪਿੱਛੇ ਬਹੁਤ ਰਹਿੰਦਾ ਤਾ।
ਅੱਛਾ,
ਬਿੰਦਾ ਕਹਿੰਦਾ, ਬਿੰਦਾ ਬਾਈ ਮੈਂ ਆਪਾਂ ਨੂੰ ਮਿਲਿਆ, ਇਹਨੇ ਆ ਮੇਰਾ ਟਰੈਕਟਰ ਦੇਖਿਆ, ਇਹ ਕਹਿੰਦਾ ਬਈ ਇਹਨੇ ਕੰਮ ਕੱਢੀ ਜਾਣਾ, ਇਹਨੇ ਤੇਰਾ ਚੱਲਣਾ ਨਹੀਂ ਹੈਗਾ, ਬਈ ਤੂੰ ਸੋਨਾਲੀਕਾ ਟਰੈਕਟਰ ਲਿਆ, ਬਈ ਇਹ ਇਹਦਾ ਸਮਾਨ ਤੈਨੂੰ ਘੱਟ ਮਿਲਣਾ, ਤਾਂ ਕਰਕੇ ਵੀ ਤੂੰ ਇਹਦੇ ਗੱਲ ਮੱਥਾ ਨਾ ਮਾਰ ਇਹ।
ਠੀਕ ਹੈ ਜੀ, ਠੀਕ ਹੈ। ਅੱਛਾ, ਠੀਕ ਹੈ। ਹੂੰ,
ਫਿਰ ਮੈਂ ਬਿੰਦੇ ਬਾਈ ਕੋਲ ਗਿਆ, ਬਿੰਦੇ ਬਾਈ ਕਹਿੰਦਾ ਬਈ ਤੂੰ ਸੋਨਾਲੀਕਾ ਹੀ ਲਿਆ, ਬਈ ਮੈਂ ਆਪ ਉਹ ਕਰੂੰਗਾ ਜੀ।
ਅੱਛਾ ਜੀ। ਹੂੰ, ਠੀਕ ਹੈ,
ਫਿਰ ਇਹਨੇ ਮੇਰਾ ਟਰੈਕਟਰ, ਮੈਂ ਸੋਨਾਲੀਕਾ ਲਿਆਂਦਾ ਇਹਦੇ ਕਹੇ ਤੇ, ਫਿਰ ਇਹਨੇ ਮੇਰਾ ਟਰੈਕਟਰ ਸੈੱਟ ਕਰਿਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਫਿਰ ਪਾਉਂਦਾ ਬਾਗੀਆਂ ਪੂਰੀਆਂ। ਹੁਣ ਫਿਰ ਡਰਾਈਵਰੀ ਵੀ ਤੁਸੀਂ ਕਰਦੇ ਕਿ ਬਾਈ ਕਰਦਾ ਜੀ?
ਡਰਾਈਵਰੀ ਤਾਂ ਬਿੰਦਾ ਬਾਈ ਉਹ ਕਰਦਾ ਜੀ, ਪਰ ਇੱਕ ਮੇਲੇ 'ਚ ਇਹੋ ਜਿਹਾ ਕੰਮ ਹੋਇਆ, ਉਹ ਕਹਿੰਦੇ ਵੀ ਜਿਹਦਾ ਟਰੈਕਟਰ ਹੋਊਗਾ ਉਹੀ ਚਲਾਊਗਾ, ਬਈ ਬਿੰਦਾ ਬਾਈ ਦੋ ਟਰੈਕਟਰਾਂ ਤੇ ਵੱਧ ਟਰੈਕਟਰ ਨਹੀਂ ਚਲਾਊਗਾ।
ਅੱਛਾ ਅੱਛਾ। ਅੱਛਾ ਜੀ, ਅੱਛਾ,
ਜਾਣੀ ਕਮੇਟੀ ਨੂੰ ਇਹੋ ਜਿਹਾ ਰੂਲ ਚਾਹੀਦਾ ਨਹੀਂ ਹੈਗਾ।
ਹੁਣ ਟਰੈਕਟਰ ਵੀਰੇ ਆਪਣੇ ਚਾਰ ਆ। ਉੱਥੋਂ ਮੁੜਨ ਲੱਗੇ ਤੇ।
ਉੱਥੇ ਤਾਂ ਸਾਨੂੰ ਮੋੜਨ ਲੱਗੇ ਤੇ ਹੁਣ ਅਸੀਂ ਕਰਦੇ ਗਿਆ, ਬਿੰਦੇ ਬਾਈ ਨੂੰ ਉਹਨਾਂ ਨੇ ਜਵਾਬ ਦੇ ਦਿੱਤਾ ਜੀ,
ਠੀਕ ਹੈ ਜੀ।
ਫਿਰ ਬਾਈ ਨੇ ਚਲਾਇਆ ਉਦਣ, ਚੱਲ ਉਦਣ ਵੀ ਨੰਬਰ 'ਚ ਰਹਿ ਗਿਆ।
ਅਸੀਂ ਉਦਣ ਨੰਬਰ 'ਚ ਤਾਂ ਰਹਿ ਗਿਆ, ਪਰ ਅਸੀਂ ਬਿੰਦੇ ਬਾਈ ਤੋਂ ਚਲਵਾ ਕੇ ਖੁਸ਼ ਹਾਂ।
ਅਸੀਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਤਾ ਵੀ ਜਿੱਦਣ ਚਲਾਉਣਾ ਬਿੰਦੇ ਬਾਈ ਨੇ ਚਲਾਉਣਾ।
ਹਾਂ ਬਈ ਜਿੱਦਣ ਟਰ- ਹਾਂ ਬਈ ਜਿੱਦਣ ਚਲਾਊਗਾ ਬਿੰਦਾ ਚਲਾਊਗਾ, ਨਹੀਂ ਹੋਰ ਕਿਸੇ ਤੇ ਨਹੀਂ ਚਲਾਉਂਗੇ ਅਸੀਂ, ਇੱਕ ਨੇ ਖਾਲੀ ਮੋੜੂਗੇ ਟਰੈਕਟਰ।
ਠੀਕ ਹੈ। ਠੀਕ ਹੈ ਬਾਈ, ਇੰਨਾ ਬਾਈ ਨਾਲ ਹੈ ਪਿਆਰ।
ਹਾਂ ਹਾਂ ਜੀ ਹਾਂ ਬ-
ਉਦਣ ਵੀ ਮੁੜਨ ਲੱਗੇ ਤੇ ਜੀ, ਤੇ ਫਿਰ
ਠੀਕ
ਹਾਂ ਬਈ ਦੇਖੀ ਜਾਊਗੀ ਜਿੰਨਾ ਕੁ।
ਬਿੰਦਾ ਵੀਰ ਕਹਿੰਦਾ ਤੁਸੀਂ ਚਲਾਓ, ਤੁਸੀਂ ਬਾਅਦ ਚ ਕਿ ਵੀ ਇਹ ਚਲਾਉਣਾ ਨਹੀਂ ਹੈਗਾ, ਜਾਂ ਤੈਨੂੰ ਕਹਿਤਾ ਅਸੀਂ ਨਹੀਂ ਚਲਾਉਣਾ ਹੈਗਾ।
ਹਾਂ ਹਾਂ ਅਸੀਂ ਤਾਂ ਬਿੰਦੇ ਬਾਰੇ ਰੱਖਿਆ
ਠੀਕ ਹੈ।
ਹੁਣ ਵਧੀਆ ਚੱਲਦਾ ਵੀਰੇ।
ਵਾ ਜੀ।
ਹਾਂ ਸਹੀ ਹੈ।
ਹਾਂ
ਹਾਂ, ਜਾਣੀ ਕਿ ਬੰਦਿਆਂ ਨੇ ਕਰਿਆ ਹਨਾ,
ਹੂੰ।
ਹਾਂ
ਥੋੜੇ ਜੱਕਦੇ ਵੀ ਚਲਾਉਣ ਤੇ ਹਜੇ, ਕਿਉਂਕਿ
ਹਾਂ।
ਆਹੋ ਸਹੀ ਹੈ।
ਪਤਾ ਹੀ ਆ ਹਨਾ ਗਰਾਊਂਡ ਦਾ।
ਹਾਂਜੀ ਹਾਂ।
ਹੂੰ ਅਜੇ ਪਤਾ ਨਹੀਂ ਹੈਗਾ, ਫਿਰ ਅਸੀਂ ਬਿੰਦੇ ਬਾਈ ਨੂੰ ਹੀ ਕਹਿੰਦੇ ਆ, ਇਹਦੇ ਨਾਂ ਪਰੇ ਟਰੈਕਟਰ ਚਲਾਉਂਦੇ, ਇਹਨੇ ਸਾਨੂੰ ਦਵਾਇਆ ਟਰੈਕਟਰ।
ਠੀਕ ਹੈ ਜੀ। ਠੀਕ ਹੈ।
ਹਾਂ ਜੀ
ਠੀਕ ਹੈ।
ਸਾਨੂੰ ਤਾਂ ਉਵੇਂ ਵੀਰੇ ਕਈਆਂ ਨੇ ਕਿਹਾ ਵੀ ਬਿੰਦੇ ਨੇ ਤੁਹਾਡਾ ਟਰੈਕਟਰ ਜਿਤਾਉਣਾ ਨਹੀਂ ਹੈਗਾ, ਪਰ
ਅੱਛਾ।
ਹਾਂ ਜੀ।
ਫਿਰ ਵੀ ਦੇਖ ਲਓ ਪਹਿਲੇ ਦੂਏ ਪਰ ਆ ਲਿਆ, ਸਕੂਟਰੀ ਵੀ ਜਿੱਤੀ ਆ, ਨੰਬਰ 'ਚ ਰਿਹਾ।
ਹੂੰ
ਸਾਨੂੰ ਜਾਣੀ ਕਿ ਜ਼ੋਰ ਤਾਂ ਬਹੁਤ ਨੇ ਲਾਇਆ।
ਉਹ ਹੈ ਨਹੀਂ,
ਹਾਂ ਜੀ ਹਾਂ
ਬੰਦੇ ਦੇ ਦਿਲ 'ਚ ਕੁਛ ਹੈ ਨਹੀਂ ਗਾ ਕਹਿ
ਹਾਂ,
ਹਾਂ
ਸਕਦੇ ਨਾ।
ਬਸ ਅਸੀਂ ਸਾਰਾ ਕੁਝ ਬਿੰਦੇ ਬਾਈ ਉੱਪਰ ਛੱਡਤਾ।
ਮਨ ਸਾਫ ਆ ਵੀਰ,
ਹਾਂ
ਹਾਂ
ਮਨ ਚ ਮੈਲ ਨਹੀਂ ਹੈਗੀ।
ਹੂੰ।
ਨਹੀਂ ਬਿਲਕੁਲ ਬਈ, ਨਹੀਂ ਆਪਦੇ ਟਰੈਕਟਰ ਤੋਂ ਅਗਲਾ ਉੱਤੇ ਆਉਣ ਹੀ ਨਹੀਂ ਦਿੰਦਾ ਹਨਾ।
ਹਾਂ ਜੀ ਹਾਂ।
ਹਾਂਜੀ।
ਹਾਂ ਸਹੀ ਗੱਲ, ਸਹੀ ਗੱਲ।
ਹੁਣ ਸਾਨੂੰ ਇਹਦੇ ਪਰ ਭਰੋਸਾ ਹੈ, ਇਹਨੂੰ ਸਾਡੇ ਪਰ।
ਠੀਕ ਹੈ।
ਹੁਣ ਦੇਖੋ ਜੀ, ਕਈ ਵਾਰੀ ਰੇਸ ਘਟਾਉਣੀ ਪੈ ਜਾਂਦੀ ਹੈ ਜੀ।
ਹੂੰ।
ਕ- ਅਸੀਂ ਤਾਂ ਬਾਹਰ ਬੈਠੇ ਹੁੰਦੇ ਆ ਜੀ, ਸਾਨੂੰ ਕਈ ਬੰਦੇ ਕਹਿ ਦਿੰਦੇ ਆ ਦੇਖੋ ਜੀ ਤੁਹਾਡੇ ਟਰੈਕਟਰ ਦੀ ਰੇਸ ਘਟਾਉਂਦਾ। ਅਸੀਂ ਕਿਹਾ ਜਿੱਕਣ ਮਰਜ਼ੀ ਚਲਾਵੇ, ਅਸੀਂ ਚਲਾਉਣਾ ਹੀ ਤੇ ਆ ਹੈਂ।
ਹਾਂ ਸਹੀ ਗੱਲ ਹੈ।
ਉਹੀ ਚੱਕਰ ਹੈ।
ਹਾਂ ਰੇ ਚਾਹੇ ਤਾਂ ਅਸੀਂ ਇਹਦੇ ਕੋਲ ਤਾਂ ਕਹਿ ਨਹੀਂ ਸਕਦੇ, ਫਿਰ ਵੀ ਸਾਨੂੰ ਕਹਿੰਦੇ ਆ ਲੋਕ, ਅਸੀਂ ਫਿਰ ਵੀ ਕਹਿੰਦੇ ਵੀ ਅਸੀਂ ਚਲਾਉਣਾ ਹੀ ਤੇ ਆ, ਸਾਡਾ ਟਰੈਕਟਰ ਪਿਆ ਖੜ ਜਵੇ, ਪਰ ਅਸੀਂ ਬਿੰਦੇ ਬਾਈ ਤੇ ਚਲਵਾਉਣਾ।
ਅੱਛਾ ਜੀ। ਠੀਕ ਠੀਕ ਹੈ।
ਹਾਂ ਜੀ ਹਾਂ।
ਚਲ ਵਧੀਆ ਵਧੀਆ ਬਾਈ।
ਹਾਂਜੀ
ਬਾਕੀ ਫਿਰ ਬਾਈ ਬਾਈ ਬਿੰਦਾ ਕੋਈ ਕਮੀ ਛੱਡਦਾ ਨਹੀਂ ਹਨਾ।
ਨਾ ਨਾ ਕੋਈ ਕਮੀ ਨਹੀਂ ਛੱਡਦਾ ਜੀ।
ਹਾਂ ਨਹੀਂ ਵਧੀਆ ਵਧੀਆ।
ਹਾਂ ਜੀ
ਬਾਕੀ ਨਾਟਕ ਤੁਸੀਂ ਵੀ ਉੱਥੇ ਸੋਹਣਾ ਚਲਾਇਆ ਸੀਗਾ, ਮੈਂ ਦੇਖਿਆ ਤੁਹਾਨੂੰ।
ਹਾਂ ਜੀ ਹਾਂ ਜੀ ਹਾਂ ਹਾਂ ਜੀ ਯਾਨੀ
ਹਾਂ ਠੀਕ ਹੈ ਠੀਕ ਹੈ, ਚਲੋ ਵਧੀਆ ਬਾਈ। ਬਈ ਠੀਕ ਹੈ ਬਈ। ਠੀਕ ਹੈ ਜੀ। ਚਲੋ ਠੀਕ ਹੈ।
ਉਹ ਵੀ ਬਣਾਉਂਦੀ ਵੀਰੇ ਹੁਣ ਦੇ ਦਿਖਾਓ ਖੜਾ ਕਰਕੇ।
ਅੱਛਾ ਯਾਰ, ਯਾਰ ਇੰਨਾ ਹੌਲੀ ਆ ਟਰੈਕਟਰ ਤਾਂ ਘਟਾਈ ਜਾਂਦੇ ਆ।
ਉਹ ਵੀਰੇ ਨਾਲੇ ਹਾਈ ਚ ਉੱਠਦਾ ਦੂਏ ਚ, ਦੂਏ ਹਾਈ ਜਾ।
ਅੱਛਾ ਦੂਏ ਹਾਈ ਜਾ ਹੁਣ। ਠੀਕ ਹੈ। ਇਹ ਇਹ ਬਈ ਹੁਣ ਕਿਹੜੇ ਗੇਅਰ ਚ ਚਕਾਇਆ ਸੀ ਤੁਸੀਂ ਮੰਨ ਲਾ?
ਇਹ ਤੀਏ ਹਾਈ ਚ।
ਠੀਕ ਹੈ।
ਹਾਂਜੀ,
ਤੀਜਾ ਹਾਈ ਚ ਸਿੱਧੀ ਪੈਕਅਪ ਹੀ ਦਿਖਾਈ ਆਪਾਂ, ਚਕਾ ਚਕਾਇਆ ਨਹੀਂ ਆਪਾਂ ਹਨਾ ਜਾਣ ਕੇ।
ਮੈਂ ਕਿਹਾ ਦਿਖਾਈ, ਚਕਾਇਆ ਨਹੀਂ, ਚਕਾਇਆ ਤਾਂ ਪੁੱਠਾ ਹੋ ਜੂ,
ਹਾਂ
ਇਹਦਾ ਹਾਫ ਕਲੱਚ ਤਾਂ ਵੀਰੇ ਹਜੇ।
ਹਾਫ ਕਲੱਚ ਆ ਹਜੇ ਤਾਂ ਪੁੱਠਾ ਹੋ ਜੂ, ਨਹੀਂ ਤਾਂ
ਠੀਕ ਹੈ। ਤੇ ਮੇਲੇ ਮੇਲੇ ਚ ਕਿਹੜੇ ਕਿਹੜੇ ਗੇਅਰਾਂ ਚੱਲ ਪੈਂਦਾ ਵੀ?
ਮੇਲੇ 'ਚ ਤੀਏ ਹਾਈ ਤੇ ਚੱਲਦਾ।
ਠੀਕ ਹੈ ਜੀ।
ਇੱਕ ਗੁਰਦਾਸਪੁਰ ਮੇਲਾ ਲਾਇਆ ਵੀਰੇ, ਉੱਥੇ ਆਪਾਂ ਚੌਥਾ ਹਾਈ ਵੀ ਲਾਇਆ।
ਹਾਂਜੀ
ਅੱਛਾ।
ਹਾਂਜੀ
ਵੀਹ ਸੈਕਿੰਡ ਦਾ ਫਰਕ ਪਾਤਾ, ਜਿਹੜਾ ਦੂਜੇ ਨੰਬਰ ਤੇ ਆਇਆ ਤਾਂ ਉਹਨੂੰ ਵੀਹ ਸੈਕਿੰਡ ਦਾ ਫਰਕ ਪਾਤਾ ਤਾ ਵੀਰੇ।
ਨਾ ਮਾਈਕਰੋ ਦਾ ਪਾਸੇ ਹੀ ਰਹਿ ਗਿਆ ਹੈ, ਸਿੱਧਾ ਸਾਈਕਲਾਂ ਦਾ।
ਹਾਂ ਵੀਹ ਸੈਕਿੰਡਾਂ ਦਾ ਫਰਕ ਤਾ ਵੀਰੇ।
ਠੀਕ ਹੈ।
ਹਾਂਜੀ।
ਤੇ ਇਹ ਜਾਣੀ ਸਾਰੇ ਜਿਹੜੇ ਟਰੈਕਟਰ ਮੰਨ ਲਓ ਦੂਜਾ ਤੀਜਾ ਹੀ ਚੱਲਦੇ ਹੈ?
ਤੀਜੇ 'ਚ ਚੱਲਦੇ ਆ ਸਾਰੇ ਉੱਤੇ, ਦੂਆ ਲਾ ਕੇ ਪਹਿਲੇ ਗੇੜੇ ਤੀਆ ਚੱਪ
ਠੀਕ ਹੈ, ਸਹੀ।
ਜੇ ਰੈਲਾ ਟਰੈਕ ਆ ਤਾਂ ਵੀਰੇ ਟਾਪ ਭਾਲਦਾ, ਫਿਰ ਨਹੀਂ ਨੁਕਸਾਨ ਕਰਦਾ, ਓਵਰ ਹੋ ਕੇ ਓਵਰ ਹੋ
ਜਾਂਦਾ।
ਓਵਰ ਹੋ ਜਾਂਦੇ।
ਹਾਂਜੀ।
ਜਾਂਦਾ ਵੀਰੇ।
ਠੀਕ ਹੈ। ਇਹ ਬਈ ਆਰ ਪੀ ਐਮ ਤਾਂ ਫਿਰ ਬਹੁਤ ਜਾਂਦੇ ਹੋਣੇ ਤਾਂ ਜੀ।
ਆਰ ਪੀ ਐਮ ਤਾਂ ਨਾ ਬੱਤੀ ਸੌ ਆਰ ਪੀ ਐਮ, ਬਹੁਤਾ ਨਹੀਂ, ਤਿੰਨ ਹਜ਼ਾਰ ਬੱਤੀ ਸੌ ਬਸ।
ਠੀਕ ਹੈ।
ਫਿਰ ਬਾਹਲੇ ਤੇ ਨੁਕਸਾਨ ਕਰਦਾ, ਤੋਰਾ ਹੀ ਸੈਟਿੰਗ ਕਰੀ ਹੋਈ ਹੈ ਜੀ।
ਠੀਕ ਠੀਕ ਹੈ, ਠੀਕ ਹੈ ਬਈ, ਚਲੋ ਸਹੀ ਹੈ ਬਈ।
ਕਲਾ ਵੀਰੇ ਮੂਹਰੇ ਤੇ ਲੈ ਕੇ ਪਿੱਛੇ ਤੱਕ ਹੀ ਆ ਵਿੱਚ ਹੋਈ ਹੋਈ।
ਠੀਕ ਹੈ ਬਈ, ਚਲੋ ਠੀਕ ਹੈ ਜੀ।
ਓਕੇ।
ਓਕੇ ਬਈ ਮਿੱਤਰੋ, ਵੀਡੀਓ ਨੂੰ ਕਰ ਦਿਓ ਸ਼ੇਅਰ।